ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ ਬਿੰਦਰ?
ਹਾਂ, ਵਧੀਆ।
ਹੋਰ ਫਿਰ ਠੀਕ ਆ?
ਹਾਂ, ਹਾਂ।
ਗੰਨਾ ਗੁੰਨਾ ਠੀਕ ਆ?
ਗੰਨਾ ਠੀਕ ਆ ਹਾਲ ਦੀ ਘੜੀ।
ਧਾਨ?
ਧਾਨ ਵੀ ਠੀਕ ਆ।
ਡੋਡੀ ਤਾਂ ਨਹੀਂ ਬਾਈ?
ਡੋਡੀ ਨਹੀਂ, ਸਪਰੇਅ ਕਰ ਦਿੱਤੀ ਪਹਿਲਾਂ ਹੀ।
ਹਾਂ।
ਹਰਸ਼ਵੀਰ ਦੀ ਮਿਹਰਬਾਨੀ ਹੋ ਗਈ।
ਉਹ ਮੈਨੂੰ ਕੱਦਾ ਫੋਨ ਕਰਦਾ ਅਰਸ਼ਵੀਰ ਯਾਰ।
ਅੱਛਾ।
ਹੁਣ ਆਇਆ ਨਹੀਂ ਹੈਗਾ ਹਲੇ। ਚੱਲ ਆਉਣੇ ਵਾਲੇ ਹੀ, ਉਹ ਕਹਿੰਦਾ ਮੈਂ ਯਾਰ ਬਾਪੂ ਦੋਏ ਆਉਂਦੇ ਆ, ਮੈਂ ਆ ਜਾ।
ਇੱਕ ਦਿਨ ਅੱਛਾ।
ਕਹਿੰਦਾ ਮੰਡ ਜਾ ਕੇ ਆਉਣਾ। ਮੰਡ 'ਚ ਕਹਿੰਦਾ ਡੋਡੀ ਆ, ਦੇਖ ਕੇ ਆਉਣੀ ਆ। ਮੈਂ ਚੱਲ।
ਇੱਕ ਦਿਨ ਮੈਂ ਗਿਆ ਗੇੜਾ ਮਾਰਨ ਮੰਡ 'ਚ, ਗਾਹੇ ਸਪਰੇਅ ਲੱਗਿਆ ਪਾ ਕਰਾਉਣ, ਇਹਦੀ ਨਿਸਰੀ ਵੀ ਨਹੀਂ ਜੀਰੀ ਉੱਥੇ। ਮੈਂ ਕਿਹਾ ਤੂੰ ਸਪਰੇਅ, ਕਹਿੰਦਾ ਵੀ ਹਾਂ।
ਇਹ ਚੀਜ਼ ਦਾ ਫਾਇਦਾ ਹੈ, ਸਪਰੇਅ ਜਿਹੜੀ ਨਿਸਰੇ ਤੇ ਪਹਿਲਾਂ ਕਰਾਉਂਦੇ।
ਹਾਂ।
ਉਹਨੇ ਵੀ 10 ਦਿਨੋਂ ਲੇਟ ਹੋ ਗਿਆ।
ਅੱਛਾ।
ਉਹ ਸਪਰੇਅ ਨੂੰ ਵੀ। ਉਸ ਟਾਈਮ ਇਹ ਨਾ ਜਿਹੜੀ ਉੱਲੀ ਹੈ ਤੁਰ ਪੈਂਦੀ ਆ।
ਹਾਂ।
ਜਾਂ ਤੁਰ ਪਈ ਫੇਰ ਥੋੜੀ ਕੰਟਰੋਲ ਕਰਨੀ ਔਖੀ ਆ। ਇੱਕ ਪਾਣੀ ਲਾਈ ਜਾਂਦੇ ਆਪਾਂ ਉਹ ਟਾਈਮ।
ਹਾਂ।
ਪਾਣੀ ਕਰਕੇ ਹੋਰ ਵੱਧਦੀ ਆ ਇਹ। ਇਹ ਹੋ ਸਕੇ ਨਾ ਤਾਂ ਮਤਲਬ ਜਦ ਆਪਣੀ ਗੋਹ ਸ਼ੁਰੂ ਹੁੰਦੀ ਆ, ਉੱਤੇ ਵੀ 5-7 ਦਿਨ ਪਹਿਲਾਂ ਹੋ ਜਵੇ, ਉਹ ਸਭ ਤੋਂ ਬੈਸਟ ਆ। ਹੁਣ ਮੇਰੀ ਗੱਲ ਸੁਣ ਲੈ, ਆਪਾਂ ਇਹਨੇ ਹਰਸ਼ ਵੀ ਨੇ ਅੱਜ 10-12 ਦਿਨ ਹੋਏ ਹੋਣੇ। ਹੁਣ ਫੇਰ ਤਿਆਰੀ ਆ।
ਅੱਛਾ।
ਫੇਰ 15 ਦਿਨ ਦੀ
ਫਰਕ ਕਰਾਉਣੀ ਆ ਉਹਨੇ, ਹੁਣ ਲੋੜ ਤਾਂ ਹੈ ਨਹੀਂ ਯਾਰ ਹੁਣ ਵੈਸੇ।
ਉਹ ਕਹਿੰਦਾ ਡੋਡੀ ਆ, ਦੇਖ ਕੇ ਆਉਂਦੇ ਜਾ ਕੇ ਉਹਦੇ। ਚੱਲ। ਪਤਾ ਕੀ ਗੱਲ ਆ, ਜਿਹੜੇ ਇੱਕ ਵਾਰੀ ਉੱਲੀ ਤੁਰ ਪਈ ਆ, ਜਿਹੜੀ ਉੱਪਰ ਤੱਕ ਪਹੁੰਚ ਗਈ, ਦਵਾਈ ਕੰਟਰੋਲ ਤਾਂ ਕਰਦੀ ਆ, ਪਰ ਫੇਰ ਵੀ ਮਾੜੀ ਮੋਟੀ ਤਾਂ ਐਂ ਤਾਂ ਹੁੰਦੀ ਆ ਵੀ ਇੱਕੋ ਲਖਤ ਨਹੀਂ ਰੁਕਦੀ ਹੈਗੀ।
ਹਾਂ।
ਇਹ ਕਿਹੜੇ ਐਂ ਆ ਵੀ ਕੀੜਾ ਹੈ ਵੀ ਜਿਹੜਾ ਜਦੇ ਮਾਰ ਦੇਣਾ।
ਇਹ ਤਾਂ ਹੈ।
ਇਹ ਜਿਹੜੀ ਉੱਲੀ ਆ ਥੋੜੀ ਵਧੀ ਜਾਇਆ ਕਰਦੀ ਆ। ਬਾਕੀ ਆਉਂਦਾ ਉਹ।
ਮੈਂ ਤਾਂ ਉਦੋਂ ਉਹਨੂੰ ਦੇਖ ਕੇ ਆਇਆ। ਜਦੇ ਜਦ ਦੇਖਿਆ ਮੈਂ।
ਹਾਂ, ਆ ਗਿਆ। ਹੋਰ ਉਹੀ ਕਿੱਦਾਂ ਫਿਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੱਲੀਏ ਫਿਰ? ਕਦੇ ਬੜੇ ਸਲਾਹ ਕਰਦੇ ਆ, ਮੈਂ ਕਿਹਾ ਕਹਿੰਦਾ ਦੇਖ ਕੇ ਆਉਣਾ।
ਜਾਇਆ ਬੰਦਾ ਕੋਈ ਬਾਤ ਕਰ ਲੈਂਦਾ।
ਬਿੰਦਰ ਵੀ ਚੱਲਿਆ, ਤੂੰ ਵੀ ਚੱਲ।
ਤੁਸੀਂ ਜਾ, ਮੈਂ ਤਾਂ ਸਹੀ ਢਿੱਲਾ।
ਕਿਆ ਹੋ ਗਿਆ?
ਢਿੱਲਾ ਹੈਗਾ, ਜਾ ਕੇ ਦੇਖ ਵੀ ਕਿਹੜੀ ਕਰਨੀ ਸਪਰੇ, ਤਾਂ ਹੀ ਦੱਸੂਗਾ।
ਕਿਆ ਹੋ ਗਿਆ?
ਡੋਡੀ ਦਿਖਾ, ਤੈਂ ਦੇਖੀ ਡੋਡੀ।
ਨਹੀਂ ਤਾਂ ਤੈਂ ਐਨਕ ਲਾਈ ਜਾਂਦੀ। ਹਾਂ। ਤਾਂ ਦਿਖੀ ਨਹੀਂ।
ਨਹੀਂ, ਡੋਡੀ ਤੁਹਾਨੂੰ ਦੋਹਾਂ ਨੂੰ ਨਹੀਂ ਪਤਾ, ਕਾਪਰ ਸਪਰੇ ਚਕਾ ਲਿਆ ਆ ਇਹ।
ਉਹ ਹੈਗੀ ਆ ਡੋਡੀ।
ਪਤਾ ਹੈ ਰੌਲਾ ਪਾਇਆ ਪਿਆ ਬਾਪੂ ਨੇ ਯਾਰ।
ਪਹਿਲਾਂ ਇਹ ਦੇਖੋ ਡੋਡੀ ਜਾ ਕੇ ਵੀ
ਉਹ 1% ਡੋਡੀ ਆ। ਫਿਰ ਉਹਦੇ ਕਾਪਰ ਦੀ ਗੱਲ ਲੋੜ ਆ ਯਾਰ।
ਨਹੀਂ, ਜੇ ਤਾਂ 1% ਆ, ਫਿਰ ਤਾਂ ਨਹੀਂ ਕਾਪਰ ਦੀ ਲੋੜ।
ਵੱਧਦੀ ਆ ਉਹ।
ਹਾਂ, ਸਸਤੀ, ਬਹੁਤ ਸਸਤੀ ਹੈਗੀ ਦਵਾਈ।
ਮੈਂ ਉਹੀ ਕਹਿ ਨੂੰ ਵੀ ਦੋ ਹੀ ਕਰ ਦੇ, ਨਾਲੇ ਉਹ ਤੇਲੇ ਦੀ ਪੈ ਵੀ ਸੁੰਡੀ ਦੀ।
ਹੁਣ ਮੌਸਮ ਦਾ ਬਹੁਤ ਫਰਕ ਪੈਣ ਲੱਗ ਗਿਆ। ਅੱਜ ਕਰਾਉਣੀ ਕਰਾ ਦੇ, ਕੱਲ ਨੂੰ ਮੀਂਹ ਹੈ।
ਉਹ ਆਉਣ ਲੱਗਿਆ, 2 ਵਜੇ ਆਉਣਾ।
ਹਾਂ, ਹੈ ਮੈਂ।
ਹਾਂ।
ਮੇਰੇ ਕੋਲ ਯਾਰ
ਹੁਣ ਮੌਸਮ ਦਾ ਬਹੁਤ ਫਰਕ ਪੈ ਗਿਆ।
ਹਾਂ, ਪੱਛੋਂ ਚੱਲ ਪਈ।
ਕੱਲ ਪਰਸੋਂ ਦੇ ਕਿਵੇਂ ਚੱਲੀ ਐ?
ਅੱਧੀ ਬਿਮਾਰੀ ਰੋਕ ਦੇਣੀ ਨੇ।
ਅੱਜ ਵੀ ਚੱਲੀ ਆ।
ਹਾਂ।
ਅੱਜ ਵੀ ਚੱਲਦੀ ਆ।
ਪੂਰੀ।
ਉਸ ਦਿਨ ਜਿਹੜਾ ਤੂੰ ਧੁੰਦ ਦੀ ਪੂਰੀ ਫੜ ਗਈ।
ਦਰਿਆ ਕਰਕੇ।
ਦਰਿਆ ਕਰਕੇ।
ਉਹੀ ਤਾਂ ਚੱਕਰ ਆ। ਨਹੀਂ, ਪਤਾ ਕੀ ਗੱਲ ਆ, ਜੇ ਤਾਂ 2-4% ਵੀ ਆ, ਉਹ ਵੀ ਕੋਈ ਚੱਕਰ ਨਹੀਂ ਹੁੰਦਾ, 2 ਤੱਕ ਦਾ। ਹੁਣ ਜੇ 10, 5-10% ਆ, ਫੇਰ ਉਹਦਾ ਜ਼ਰੂਰੀ ਆ।
5-10% ਤੱਕ ਕਿਵੇਂ ਵੀ ਜੇ
ਹੁਣ ਇੱਕ ਬੱਲ ਆ, ਉਹਦੇ ਚ ਇੱਕ ਦਾਣਾ ਏ, ਦੋ ਦਾਣੇ, ਕੋਈ ਚੱਕਰ ਨਹੀਂ।
ਇੱਕ ਬੱਲ ਚ ਹੈ।
ਆਹੋ ਫਿਰ।
ਲਾਲ ਹੈ ਵੀ ਨਹੀਂ, ਲਾਗਾ ਸਾਈਡਾਂ।
ਗੱਭੇ ਤਾਂ ਹੈ ਹੀ ਨਹੀਂ, ਸਾਈਡਾਂ।
ਚੱਲ ਦੇਖ ਕੇ ਆਓ, ਚੱਲ ਚੱਲ।
ਚੱਲ ਫਿਰ ਚੱਲੀਏ। ਚੱਲ ਬਿੰਦਰ, ਆ ਜਾ ਬਾਈ।
ਚਲੋ।
ਕਰ ਮੁੜ ਹੈ।
ਚਲੋ ਸਰੇ ਜਾਵੇ, ਕੋਸ਼ਿਸ਼ ਕਰਾਂਗੇ ਵੀ ਸਰੇ ਜਾਵੇ।
ਨਾ ਸਾਰ ਦੇਣਾ ਮੇਰਾ ਦਵਾਈ ਉਹਨੂੰ ਇਹੋ ਜੀ ਦੱਸਣੀ, ਸਿਰਫ 250 ਰੁਪਏ ਕਿੱਲੇ ਦੀ, 300 ਰੁਪਏ।
ਬਾ ਉਹੀ ਕਰਨੀ ਆਪਾਂ ਨੇ ਆ ਮੋੜ ਕੇ ਨਾਲ ਵਿੱਚ ਤੇਲੇ ਤੂਲੇ ਦੀ ਪਾ ਕੇ ਕਰ ਦੂੰਗੇ ਇੱਕ ਹੋਰ।
ਤੇਲੇ ਦੀ ਵੀ ਪੈ ਜਾਣੀ ਵਿੱਚ, ਤੇਰੀ ਸੁੰਡੀ ਦੀ ਵੀ ਪੈ।
ਸੁੰਡੀ ਪੈ ਜਾਣੀ।
ਉਹ ਦੇਖੀ, ਮੋਟਰਸਾਈਕਲ ਭੱਜ ਗਿਆ ਤਾਂ ਤੇਰਾ ਗਿਰ ਗਿਆ। ਤੁਹਾਡਾ ਮੋਟਰਸਾਈਕਲਾਂ ਬ੍ਰੇਕ ਕਰਾਓ ਆ।
ਇਹਦੇ ਖੜਾ ਹੋਣਾ ਹੀ ਲੋਡ ਥੋੜਾ
ਗੇਰਿਆ ਕੀ ਨੇ? ਮੈਂ ਤਾਂ ਗੇਰਿਆ ਹੀ ਨਹੀਂ, ਮੈਂ ਤਾਂ
ਘੇਰਿਆ ਤਾਂ ਤੈਂ ਆ।
ਖੜਾ ਹੋਣਾ ਹੀ ਹਾਂ।
ਗੇਰਿਆ ਹੀ ਨਹੀਂ।
ਕਹਿੰਦਾ
ਚਲ ਕੋਈ ਨਹੀਂ, ਟੁੱਟਿਆ ਪਿਆ ਨਹੀਂ ਟੁੱਟਿਆ ਪਿਆ ਨਵਾਂ ਭਾਈ।
ਇਹ ਤਾਂ ਠੀਕ ਹੈ, ਇਹ ਟੁੱਟਿਆ ਪਿਆ ਹੈਗਾ,
ਬਚ ਗਿਆ।
ਇਹ ਦੂਆ ਮੋਟਰਸਾਈਕਲ ਹੈ ਜਿਹੜਾ ਸਵੇਰੋਂ ਤਾਂ
ਯਾਰ। ਪਹਿਲਾਂ ਮੇਰੀ ਗੱਲ ਸੁਣ, ਸਟੈਂਡ ਪਹਿਲਾਂ ਉਰੇ ਉਰੇ ਲੱਗਣਾ ਸਟੈਂਡ ਸਾਲਾ, ਇਹ ਇੱਥੇ ਸਟੈਂਡ ਲੱਗਣਾ ਇਹਦਾ, ਐ ਐ ਲੱਗਣਾ ਸਟੈਂਡ ਇਹਦਾ।
ਭਾਈ ਗੇਰਿਆ ਕਿਨੇ? ਮੈਂ ਉਰੇ ਖੜਾ ਏ। ਗੇਰਿਆ ਕਿਨੇ ਆ? ਦੱਸ ਮੈਨੂੰ, ਗੇਰਿਆ ਕਿਨੇ ਆ? ਜਦ ਤੇ ਮੋਟਰਸਾਈਕਲ ਉਰੇ ਖੜਾ ਤੈਂ ਸੱਟਿਆ, ਨਾਲ ਤੂੰ ਵੱਜਿਆ ਮੋਟਰਸਾਈਕਲ ਦੇ।
ਇਹ ਇੱਥੇ, ਇਹ ਇੱਥੇ ਖੜਾ ਤਾਂ ਲੈ, ਉਹਦਾ ਬੈਲੈਂਸ ਬਣਦਾ।
ਦੱਸ, ਮੈਂ ਅੰਦਰ ਖੜੇ ਨਹੀਂ ਗੇਰਤਾ?
ਇਹਨੂੰ ਦੂਏ ਪਾਸੇ ਮੋੜ ਕੇ ਲਾਈ ਕਰੋ।
ਇੱਥੇ ਐ ਹੋ ਗਿਆ ਹੋਣਾ, ਹੱਥ ਗਿਰ ਗਿਆ।
ਹੋ
ਹਾਂ,
ਮੈਂ ਅੰਦਰ ਖੜੇ ਨੇ ਗੇਰਤਾ ਫੂਕ ਮਾਰ ਕੇ।
ਇਹ ਖੜਾਉਣਾ ਹੁੰਦਾ ਨਾ ਇੱਥੇ, ਐ ਟੇਢਾ ਹੋਣਾ ਚਾਹੀਦਾ ਹੈ।
ਆ ਟੁੱਟ ਗਿਆ ਥੱਲੇ।
ਟੁੱਟਣ ਦੇ ਥੱਲੇ ਜਿਹੜਾ ਟੁੱਟਦਾ ਨਹੀਂ।
ਆਹ ਕਿਆ ਏ?
ਤੇ ਪਹਿਲਾਂ ਟੁੱਟਿਆ ਭਾਈ ਇਹ।
ਪਹਿਲਾਂ ਦੀ ਗਿਰਿਆ ਵੈਸੇ।
ਕਿਹੜਾ
ਇਹ ਉਹ ਉਹਦਾ ਇਹ ਨੰਬਰ ਪਲੇਟ ਵਾਲਾ ਹੈ, ਹੁਣ ਨੰਬਰ ਪਲੇਟ ਵਾਲਾ ਇਹ।
ਇਹ ਆਹੀ ਪਿਆ ਹੈ, ਟੁੱਟਿਆ ਭਾਈ ਇਹ। ਇਹਨੂੰ ਪਵਾ ਕੇ ਲਿਆਉਂਗਾ ਨਵਾਂ ਹੁਣ।
ਟੁੱਟਣ ਦਾ ਜਿਹੜਾ ਟੁੱਟਦਾ ਸਾਲਾ।
ਧਾਨਾਂ 'ਚ ਪਵਾਉਂਗਾ ਨਵਾਂ।
ਝਰੀਟਾਂ ਪੈ ਗਈਆਂ, ਚੱਲ ਕੋਈ ਨਹੀਂ।
ਪੀਟਾ ਅੱਗੇ ਕਿਹੜਾ ਸਾਫ ਤਾ ਸਾਲਾ ਇਹ।
ਉਹ ਮੋਟਰਸਾਈਕਲਾਂ 'ਤੇ ਗਰਾਓ ਆ ਤੁਹਾਡੇ ਪਰ।
ਕਰਦੇ ਆਪਾਂ ਵੀ ਖੜੇ ਹੀ ਆ।
ਉਹ ਇਹਨੇ ਤਾਂ ਕੁਝ ਵੀ ਨਹੀਂ ਕਰਿਆ ਪਰ ਯਾਰ।
ਇਹ ਵੱਜਿਆ ਨਾਲ।
ਹਾਂ, ਵੱਜਿਆ, ਮੈਂ ਟੱਕਰ ਮਾਰੀ ਉਹਦੇ ਨਾਲ।
ਹਵਾ ਕਿਹੜੇ ਕਰਿਆ
ਇੱਥੇ ਖੜਾਉਣ ਦੀ ਆਹ ਚਾਂਸ ਹੁੰਦਾ ਖੜਾਉਣ ਦਾ, ਟੇਢਾ ਮੋਟਰਸਾਈਕਲ ਹੁਣ ਜਾਂ ਇਹ ਸਿੱਧਾ ਖੜਾਉਣਾ ਕੋਈ ਇਹ ਇੱਥੇ ਖੜਾ।
ਹਾਂ, ਉਰੇ ਖੜਾ ਆ, ਦੇਖ ਇਹਦੇ 'ਤੇ ਖੜਾ ਤਾ
ਮੈਂ ਦੱਸ ਮੈਨੂੰ ਛੱਡ ਦੂਗਾ ਮੋਟਰਸਾਈਕਲ?
ਉਰੇ
ਹਾਂ, ਆ ਖੜਾ ਦੇ, ਆ
ਐ
ਤੂੰ ਵੀ ਲੈ ਜਾ ਵੀ
ਠੀਕ ਖੜਾ।
ਇਹ ਐ ਖੜਾ ਤਾ, ਇਹ ਇੱਥੇ ਖੜਾ ਤਾ ਹੁਣ
ਹਾਂ ਹਾਂ,
ਤਾਂ ਗਿਰਿਆ।
ਇਹ ਇੱਥੇ ਆ ਮਾੜਾ ਜਿਹਾ ਹੋ ਕਹਿੰਦਾ ਐ ਕਰ ਜਾਣਾ ਬਸ।
ਆਪ ਗੇਰੇ ਕਿਨੇ ਆਏ?
ਉਹ ਚੱਲ ਕੋਈ ਨਹੀਂ ਬਾਬਾ।
ਚਲੋ ਸਿੱਧਾ ਪੈਸੇ ਨਹੀਂ ਭਰਾ ਕਰ ਕੰਮ। ਹਾਂ,
ਜਾਂ ਮੈਂ ਗੇਰਿਆ ਹੀ ਨਹੀਂ।
ਨਹੀਂ, ਇਹ ਤਾਂ ਹੈ ਹੀ ਨਹੀਂ, ਤਾਂ ਗਿਰਿਆ ਨਹੀਂ ਹੈਗਾ।
ਖੜਾਉਣਾ ਤਾਂ ਸਾਰ ਕੇ ਤੈਨੂੰ ਸਾਰ ਕੇ ਖੜਾ, ਮੈਂ ਇਹਨੂੰ ਦੇਖ ਕੇ।
ਚਾ ਗਿਰ ਗਿਆ, ਗਿਰ ਗਿਆ ਸਾਲਾ, ਨਵਾਂ ਲਾਉਂਗਾ।
ਤੂੰ ਬੇ ਕਰਨਾ ਇਹ।
ਚੱਲ ਤੁਰ ਲਾ,
ਤੋਰ ਚੱਲ, ਉਹ ਕਰ
ਚਲਾ ਚੱਲ ਯਾਰ।
ਚਲਾ ਹੁਣ। ਤੂੰ ਤਾਂ ਕਹਿੰਦਾ ਬ੍ਰੇਕ ਨਹੀਂ।
ਸਟਾਰਟ ਅੱਜ ਕੱਲ੍ਹ ਜੇ ਕਰ ਲਿਆ ਆਪਣਾ। ਚਾਬੀ ਨਹੀਂ ਲੱਗੀ ਹੈਗੀ। ਚੱਲ ਓਵਰ ਹੋ ਗਿਆ, ਤੇਲ ਬਾਹਰ ਕਰਿਆ, ਉਹ ਦੇਖ ਲਾ।
ਤੇਲ ਤਾਂ ਫੁੱਲ ਰਹਿੰਦਾ ਇਹਦੇ 'ਚ।
ਤਾਂ ਹੀ ਆ।
ਚਲੋ ਕਿੱਦਾਂ ਨਹੀਂ ਆ,
ਚੱਲ ਲਓ ਵੀ ਪਹੁੰਚ ਗਏ ਮੰਡ ਚ। ਕਿੱਦਾਂ ਫਿਰ?
ਬਸ ਠੀਕ ਆ।
ਜੀਰੀ ਦਾ ਸੁਥਰੀ ਆਉਂ, ਸਪਰੇਅ ਦਾ ਫਾਇਦਾ ਤਾਂ ਹੋ ਗਿਆ ਜਿਹੜੀ ਪਹਿਲਾਂ ਕਰੀ ਸੀ।
ਮੈਂ ਤੇਲਾ ਦੇਖ ਵੀ ਤੇਲਾ ਹੈਗੀ, ਪਾਉਣੀ ਪਊਗੀ ਜਾਂ ਨਹੀਂ ਕਿ ਪਾ ਦਈਏ ਮਾੜੀ ਮਾੜੀ ਹਲਕੀ ਜੀ।
ਹੈਗਾ ਤੇਲਾ ਉਹਦੇ ਬੈਠਾ।
ਹੈਗਾ, ਮੈਂ ਪਾ ਦਿੰਦੇ ਆ ਗਾਲੇ, ਮੈਂ ਪਾ ਦਿੰਦੇ ਆ ਫਿਰ ਪਾ ਦਿੰਦੇ, ਕਰਨੀ ਤਾਂ ਇਹੋ ਹੈ। ਠੀਕ ਨਹੀਂ ਗੱਲ?
ਪਰਾਲੀ ਤਾਂ ਠੀਕ ਆ ਹੂੰ।
ਪਰਾਲੀ ਠੀਕ ਆ,
ਪਰਾਲੀ ਠੀਕ ਆ, ਹਲਦੀ ਆ ਕਿਤੇ ਕਿਤੇ ਮਾੜੀ ਮਾੜੀ।
ਦੇਖ ਲੈਂਦੇ ਹਲਦੀ ਤੇਰੀ।
ਉਹ ਨਹੀਂ ਹੈਗੀ, ਦੇਖ ਹੁਣ ਉਰੇ ਦਿਖਦੀ ਕੋਈ ਕਿਤੇ ਨਹੀਂ ਦਿਖਦੀ, ਕਿਤੇ
ਇੱਥੇ ਤਾਂ ਕਿਤੇ ਵੀ ਨਹੀਂ ਦਿਖਦੀ ਯਾਰ।
ਯਾਰ ਕਿਤੇ ਆ Pamma Bai ਯਾਰ, ਇਹ ਵੀ ਪਾਣੀ ਪੂਣੀ ਕਰਕੇ ਹੋਈ ਵੀ, ਸਿੱਲ ਕਰਕੇ ਜਿਹੜੀ ਹੈਗੀ।
ਕਿਤੇ ਹੈ। ਹੁਣ ਦਿਖਾ ਦੇ ਉਰੇ ਕਿੱਥੇ ਹੈ। ਹੈ ਸਾਈਡਾਂ ਹੈ, ਖਾਲ ਦੇ ਨਾਲ ਹੈ।
ਉਹ ਫਿਰ ਪਾਣੀ ਕਰਕੇ ਹੀ ਹੋ ਜਾਂਦੀ ਆ।
ਕਰ ਦੂੰਗੇ ਯਾਰ, ਕਰਨੀ ਤਾਂ ਇਹੋ ਹੈ
ਉਹ ਉੱਥੇ ਯਾਰ ਦਿਖਾਵਾਂ ਤੈਨੂੰ
ਕਿੱਧਰ ਆ?
ਨਾਰਮਲ ਜੀ।
ਹੈ।
ਕਿਤੇ ਕਿਤੇ ਹੈ ਮਾੜੀ ਮੋਟੀ, ਰੁਕ ਤਾਂ ਜਾਊ ਥੋੜੀ।
ਕਿਆ ਲੋੜ ਆ ਯਾਰ,
ਨਹੀਂ, ਫਿਰ ਇੰਨੀ ਕੁ ਨੂੰ ਲੋੜ ਨਹੀਂ ਕਾਪਰ ਦੀ ਯਾਰ।
ਕਾਪਰ ਮੋੜ ਕੇ ਦੂਈ ਲਿਆ ਹਲਕੀ।
ਕਾਪਰ ਦੀ ਤਾਂ ਤਾਂ ਲੋੜ ਆ ਵੀ ਜੇ ਕਾਫੀ ਪੈ ਗਈ।
ਆ ਯਾਰ।
ਆ ਚੀਜ਼ ਹੈ ਨਿਕਲਣਾ ਕਿਤੇ ਕਿਤੇ।
ਵਿੱਚ ਮੀਂਹ ਨੇ ਧੋ ਵੀ ਦਿੱਤੀ।
ਧੋ ਵੀ ਦਿੱਤੀ ਮੀਂਹ ਨੇ।
ਪੈ ਰਹੀ ਆ ਕਿਤੇ ਕਿਤੇ ਆ ਦੇ। ਆ ਦੇਖ।
ਹਾਂ, ਇਹ ਹੈ ਕਿਤੇ ਕਿਤੇ ਬਸ। ਠੀਕ ਨੀ? ਮੈਂ ਕਰੇ ਦਿੰਦੇ ਆ। ਉਹ ਨਹੀਂ ਹੈਗੀ ਕਿਤੇ ਕਿਤੇ ਯਾਰ।
ਯਾਰ ਸਾਈਡਾਂ ਹੀ ਆ, ਗੱਬੇ ਨਹੀਂ ਹੈਗੀ।
ਵਿੱਚ ਨਹੀਂ ਦੇਖਣੀ ਤੈਨੂੰ।
ਵਿੱਚ ਨਹੀਂ ਹੈਗੀ, ਇਹ ਸਾਈਡਾਂ ਬੂਝਾ ਜ਼ਿਆਦਾ ਤਕੜਾ ਏ।
ਬੂਝਾ ਨਾ ਹੇਠਾਂ।
ਤਕੜਾ ਬੂਝੇ
ਇਹਨੂੰ ਵੀ ਤਾਂ ਵੀ ਇਹਨੂੰ ਥੋੜੀ ਜੀ ਸਲਾਬਾ ਵੀ ਇਹ ਤੇਰਾ ਖੇਤ ਉੱਧਰ ਖੇਤ ਨਾਲ ਥੋੜਾ ਤਕੜਾ ਹੈ।
ਸਲਾਬਾ ਵੀ ਰਹਿੰਦੇ ਨੇ। ਤਕੜਾ ਹੈਗਾ। ਇਹਦਾ ਮੁਰਗੇ ਦਾ ਰੇਹ ਬਹੁਤ ਵਾਰੀ ਪਿਆ।
ਉਹਦੇ ਕਰਕੇ ਵੀ ਆ।
ਹਾਂ।
ਜਿਹੜਾ ਤਕੜਾ, ਜਿਹੜਾ ਖੇਤ ਥੋੜਾ
ਆ ਲਾਗ ਲਾਗ ਸਾਰੇ ਮੁਰਗੇ ਦਾ ਰੇਹ ਹਟ ਕੇ ਹੁਣ ਤਾਂ।
ਇੱਧਰ ਵੀ ਸ਼ੌਰਾ ਏ।
ਹਟ ਕੇ ਹੁਣ ਤਾਂ, ਹਟ ਕੇ। ਇਹਨਾਂ ਨਾਲ ਜੜ
ਵੀ ਆਉਂਦਾ ਏ, ਇੱਕ ਇੱਧਰ ਸ਼ੌਰਾ ਵੀ ਆ।
ਆ ਇਹ ਦੇਖ ਬਾਈ, ਆ ਦੇਖ।
ਹਾਂ, ਹਾਂ, ਮੈਂ ਦੇਖ ਲਈ। ਇਹ ਚੀਜ਼ ਦਾ ਵੀ ਫਰਕ ਆ ਨਾ, ਥੋੜਾ ਜਿਹਾ ਸ਼ੌਰਾ ਵੀ ਆ, ਜਿੱਧਰ ਸਲਾਬ ਜ਼ਿਆਦਾ ਏ।
ਕਿਤੇ ਆ ਬਸ।
ਵਿੱਚ ਨਹੀਂ ਹੈਗੀ, ਦੇਖ ਲੈ।
ਜਿੱਧਰ ਸਲਾਬ ਰਹਿੰਦੀ ਆ, ਉਹ ਦੇਖੋ ਉੱਧਰ ਛਾਵਾਂ ਇਹਨਾਂ ਦੀ ਸ਼ੈੱਡ ਦੀ।
ਤੈਨੂੰ ਮੈਂ ਦੱਸਦਾ ਕਿਆ ਚੱਕਰ ਹੈ। ਉਰੇ ਆ ਸ਼ੈੱਡ ਦੀ ਛਾਵਾਂ ਰਹਿਣੀ ਸਾਰੀ ਉਹ।
ਹਾਂ।
ਇਹ ਇੱਥੇ ਇਹ ਨਾ ਮੁਰਗੇ ਦਾ ਰੇਹ ਕੱਢ ਕੇ ਸੁੱਟ ਦਿੰਦਾ ਉਰੇ। ਉਹ ਖੁਰ ਕੇ ਵਿੱਚੇ ਜਾਂਦਾ ਤਾਂ ਐ।
ਇਹਨੂੰ ਤੇਰੀ 10 ਦਿਨ ਤੱਕ ਛਾਵਾਂ ਆ ਜਾਣੀ, ਦੇਖੀ ਸ਼ੈੱਡ ਦੀ, ਇੱਧਰ ਜੇ ਸੂਰਜ ਬਦਲ ਜਾਣਾ, ਇਹਨੂੰ ਹੋਰ ਸਲਾਬਾ ਪੈਣਾ।
ਕਰ ਦਿੰਦੇ ਇੱਕ ਪੰਮੇ ਨਾਰਮਲ।
ਨਾ, ਨਾ, ਕਰਦੇ।
ਨਾਰਮਲ ਜੀ ਕਰ ਦਿੰਦੇ ਆ।
ਜਿਹੜੀ ਬਾਈ ਨੇ ਤੈਨੂੰ ਫੋਟੋ ਭੇਜੀ ਤੀ, ਉਹੀ ਕਰਦੇ, ਗੈਲੀਲੀਓ।
ਠੀਕ ਹੈ।
ਬਹੁਤ ਵਧੀਆ ਦਵਾਈ ਆ ਉਹ।
ਠੀਕ ਹੈ ਜੀ।
ਨਾਲੇ ਸਸਤੀ।
ਠੀਕ ਹੈ।
ਸਾਰੀ ਉਹ 300 ਰੁਪਏ ਕਿੱਲੇ ਦੀ ਮਸਾਂ।
ਜਾ ਕੇ ਲਿਆ ਹੱਥ ਵੀ ਰੱਜ।
ਚੱਲਿਆ ਮੋੜ ਹੁਣ।
ਹਾਂ, ਮੋੜ ਕੇ ਦੂਈ ਨਾ ਦੂਈ ਲਿਆ ਬਸ। ਵਿੱਚੇ ਤੇਲੇ ਦੀ ਪਾ ਦੀ ਹੁਣ। ਹਾਂ। ਤੇਲਾ ਤੂਲਾ ਵਿੱਚੇ ਚੱਲੂ ਕੰਮ ਹੁਣ। ਇਕੱਠਾ ਹੀ ਘਾਣਾ।
ਸੁੰਡੀ ਦੀ ਵਿੱਚੇ ਲਿਆਈ।
ਸੁੰਡੀ ਦੀ, ਤੇਲੇ ਦੀ ਵਿੱਚੇ ਪਾ ਕੇ ਕਰ ਦੇਣੀ, ਇੱਕ ਨਾਲ ਸਰ ਜਾਣਾ ਹੁਣ।
ਇੱਕ ਗੈਲੇ।
ਹੈਨਾ, ਆਦੇ ਗੱਦਰ ਹੋ ਗਏ। ਹਾਂ, ਆਦੇ ਗੱਦਰ ਹੋਣ ਲੱਗ ਗਏ। ਦੇਖ ਬੰਦਾ।
ਥੱਲੇ ਨੂੰ ਨਹੀਂ ਮੁੜੀ, ਜਿਵੇਂ ਇਹ ਜੀਰੀਆਂ ਮੁੜਦੀਆਂ ਨਾ, ਉਸ ਤਰ੍ਹਾਂ ਨਹੀਂ ਮੁੜੀ।
ਉਹ ਹੁਣ ਵਜਨ ਆਈ ਨਾ
ਯਾਰ, ਹੁਣ ਹਜੇ ਦਾਣਾ ਪੈ ਰਿਹਾ ਇਹਦੇ ਵਿੱਚ।
ਸਰਦੀ ਸਭ ਤੋਂ ਪਹਿਲਾਂ ਦੀ ਆ ਇਹ।
ਮੈਂ ਹੁਣ ਇਹ ਦਿਨ ਪਰ ਦਿਨ ਟੇਢਾ ਹੋ ਜਾਣਾ ਛਿੱਟਾ ਇਹਦਾ। ਇਹਨੂੰ ਝੰਡਾ ਪੱਤਾ ਸਾਰੇ ਇਹਨੂੰ ਦਿਖਦਾ?
ਹਾਂ।
ਝੰਡਾ ਪੱਤਾ ਸਾਰੇ ਨੂੰ ਦਿਖਦਾ ਇਹਨੂੰ। ਕਹਿੰਦੇ ਝੰਡੇ ਪੱਤੇ ਵਾਲੀ ਜ਼ਿਆਦਾ ਝਾੜ ਦਿੰਦੀ ਹੈ, ਦੇਖੀ ਜਾਂਦੀ ਹੈ ਹੁਣ।
ਨਹੀਂ ਯਾਰ, ਜੀਰੀ ਚੰਗੀ ਉਹ ਲੱਗਦੀ ਜਿਹੜੀ ਉੱਪਰੋਂ ਮੁੰਜਰੇ ਮੁੰਜਰ ਦਿਖਦੀ ਹੁੰਦੀ।
ਮੁੰਜਰੇ ਦੇਖ ਲਾ, ਦੱਸ ਦੇ ਇਹਨੂੰ।
ਨਹੀਂ, ਪੱਤਾ ਇਹ ਫੇਰ ਵੀ ਇੱਕ ਨਹੀਂ ਰਹਿਣਾ।
ਦਬ ਜਾਣਾ ਇਹਨੇ।
ਇੰਨਾ ਨਹੀਂ ਦਬਦਾ ਹੁੰਦਾ ਇਹ।
ਪਤਾ ਖੇਤ ਤਕੜੇ ਉਹਨਾਂ ਕਰਕੇ ਹੈ।
ਖੇਤ ਅਸਲ 'ਚ ਰੇਹ ਖੁਰਾਕ ਵੀ ਵਧੀਆ, ਡਾਕਰ ਜ਼ਮੀਨ ਵੀ ਆ, ਬੂਝਾ ਵੀ ਦੇਖ। ਇੱਕ ਇਹ ਖੇਤ ਰਾਈ ਜੇ ਇੱਧਰ ਨਾਲੋਂ ਤਕੜੀ ਜੀਰੀ ਆ ਖੇਤ 'ਚ।
ਇਹਦੇ ਪਤਾ ਹੁਣੀ ਉਹ ਤਕੜੀ, ਤੈਨੂੰ ਮੈਂ ਦੱਸਦਾ ਨਹੀਂ।
ਕਣਕ ਬਹੁਤ ਤਕੜੀ ਹੁੰਦੀ ਆ।
ਕਣਕ ਵੀ ਤਕੜੀ ਹੁੰਦੀ ਤੇ ਬਾਅਦ
ਉਹ ਹੋਣੀ ਆ, ਖੇਤ ਕਿਆਰਾ ਤਕੜਾ ਇੱਧਰ।
ਹਾਂ।
ਦਿਖਦਾ ਹੀ ਆ ਇੱਧਰ ਹੀ ਜੀਰੀ ਨਾਲੋਂ, ਤੇਰੀ ਨਾਲੋਂ ਇਹ।
ਆ ਜਾ, ਆ ਜਾ, ਗਾਹਾਂ ਦਿਖਾ ਕੇ ਲਿਆਵਾਂ।
ਉਹ ਗਾਹਾਂ ਵੀ ਹੈਗੀ ਆ ਪ੍ਰੋਬਲਮ।
ਜੀਰੀ ਦੇਖ ਤੂੰ।
ਨਾ, ਨਾ, ਦੇਖਦੀ ਆ, ਇਹੀ ਕੁਛ ਆ ਸਾਰੇ।
ਜੀਰੀ ਵੀ ਤੇ ਦੇਖ ਲਈ ਹੁਣ ਤੂੰ, ਆ ਜਾ। ਉਹ ਸਾਰੀ ਇਹੀ ਆ।
ਦਿਖਾਣੀ ਆ ਤੇ ਦੇਖਣੀ ਨਹੀਂ ਹਲਦੀ।
ਆ ਦਿਖਾ ਤਾਂ ਦਿੱਤੀ ਹੁਣ।
ਉਹ ਇੱਕਣਾ ਹੀ ਆ ਉੱਥੇ ਤੇ ਨਵੀਂ ਹਲਦੀ ਆ।
ਹਾਂ। ਇਹਨੇ ਵੱਟ ਬਗੇਰਨਾ ਕੋਈ।
ਹਾਂ।
ਹਾਂ, ਦਿਖਦੀ ਆ ਕੋਈ?
ਉਹ ਕਿਤੇ ਕਿਤੇ ਉੱਕਣੀ ਯਾਰ, ਦੱਸ ਕਿੱਥੇ ਮੈਨੂੰ ਹਲਦਾ।
ਫਰਕ ਬਹੁਤ ਪਾਇਆ ਵਾ ਹਵਾ ਨੇ।
ਹੈਂ?
ਜਿਹੜੀ ਹਵਾ ਨੇ ਝਾੜੀ ਹੈ ਦੂਰ।
ਆਏ ਆ ਕਿਤੇ ਕਿਤੇ।
ਆ ਕਿਤੇ ਕਿਤੇ ਆ।
ਕਿਤੇ ਆ। ਹੁਣ ਇੱਥੇ ਦੇਖਣਾ ਤੈਨੂੰ ਗਾਹਾਂ।
ਵਿੱਚ ਸਾਲੀ ਮੈਨੂੰ ਤਾਂ ਐਂ ਲੱਗੀ ਜਾਂਦੀ
ਜੇ ਹੁਣ ਹੋ ਜਾਵੇ ਨਾ, ਲੋਟ ਆ ਜਾਣਾ ਕੰਮ।
ਹੈਂ? ਮੈਨੂੰ ਐਂ ਲੱਗੀ ਜਾਂਦੀ ਜਿਵੇਂ ਫੋਕੀਆਂ ਹੀ ਹੁੰਦੀਆਂ ਜੀਰੀਆਂ। ਪਤਾ ਨਹੀਂ ਦਾਣਾ ਬਣਦਾ।
ਹੌਲੀ ਹੌਲੀ ਜੰਮਣਾ ਇਹਨੇ, ਹੌਲੀ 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 ਜੰਮਣਾ ਇਹਨੇ।
ਬਸ ਠੀਕ ਆ।
ਭਰੀ ਵੀ ਨਹੀਂ ਦਾਣੇ, ਭਰੇ ਵੀ ਨਹੀਂ ਦੇਖਦਾ। ਲੈ, ਲੈ, ਲੈ।
ਦਾਣੇ ਤਾਂ ਭਰੇ ਵੇ, ਸੀਤ ਪਲੇਟ ਦਾ ਹੀ ਚੱਕਰ ਹੁੰਦਾ ਜ਼ਿਆਦਾ, ਸੀਤ ਪਲੇਟ ਹੈ ਨਹੀਂ।
ਹਾਂ।
ਸੀਟ ਫਲੈਟ ਬਾਈ, ਸਪਰੇਅ ਨਹੀਂ ਪੈਣ ਦਿੱਤੀ।
ਆਪਣੇ ਸਪਰੇਅ ਨੇ ਤਾਂ ਰੋਕਣੀ ਓ ਆ ਹੁਣ।
ਸੁੱਕੇ ਆ, ਫੇਰ ਸੁੱਕੇ ਆ। ਹੁਣ ਲਾਉਣਾ ਹੀ ਨਹੀਂ ਪਾਣੀ, ਇੱਕ ਪਾਣੀ ਲਾਉਣਾ ਇਹਨੂੰ ਪੱਕਣੇ ਤੇ ਪਹਿਲਾਂ।
ਸੁੱਕੇ ਨਹੀਂ, ਗਿੱਲੇ ਪਏ ਖੇਤ ਲੈ।
ਉਹ ਤੈਨੂੰ ਤਾਂ ਹੀ ਕਹਿੰਦਾ, ਇੱਕ ਪਾਣੀ ਲਾਉਣਾ ਇਹਨੂੰ ਵੱਢਣ ਤੇ ਪਹਿਲਾਂ ਬਸ।
ਉਹੀ ਕਹਿੰਦਾ ਵੀ ਖੇਤ ਤਾਂ ਗਿੱਲੇ ਆ ਇਹਨੂੰ ਹੁਣ।
ਬਾਈ, ਉਹ Pamma Bai, ਆ ਵੀ ਜਿਹੜੀ ਹਲਦੀ ਜੀ ਪਈ ਆ ਨਾ ਇਹਨੂੰ, ਇਹੀ ਨਹੀਂ ਹਟਿਆ, ਪਾਣੀ ਲਾਈ ਗਿਆ।
ਇਹੀ ਪਾਣੀ ਲਾਈ ਗਿਆ। ਬਾਈ ਦਾ ਨਾਂ ਲਾ ਦੇ ਹਰੇਕ ਚੀਜ਼, ਸੌਖਾ ਕੰਮ ਆ।
ਉਹੀ ਹੈ, ਜਿਹੜਾ ਸਾਲਾ ਸਵਾਰਿਆ ਇਹਨੇ ਸਵਾਰਿਆ, ਜਿਹੜਾ ਵਿਗਾੜਿਆ ਬਾਪੂ ਨੇ ਵਿਗਾੜਿਆ। ਹੈਂ?
ਹੂੰ।
ਹਾਂ।
ਚਲ ਆ ਜਾ, ਹੁਣ ਚੱਲੀਏ।
ਆ ਦੇ ਆਏ ਹੈ ਸਾਲੀ ਡੋਲ ਨਾਲੇ ਵਿੱਚ ਨਹੀਂ ਹੈਗੀ।
ਉਹ ਵਿੱਚ ਨਹੀਂ ਹੋਏ ਕਰਦੀ।
ਆ ਦੇਖ, ਆ ਦੇਖ।
ਠੀਕ ਹੈ।
ਠੀਕ ਆ, ਠੀਕ ਆ।
ਇੱਕਣਾ ਕਿਤੇ ਕਿਤੇ ਆ, ਮੈਂ ਕਿਤੇ ਕਿਤੇ।
ਕੋਈ ਚੱਕਰ ਨਹੀਂ।
ਇਹ ਤਾਂ ਨਹੀਂ ਕਾਪਰ ਦੀ ਲੋੜ ਯਾਰ।
ਨਹੀਂ, ਨਹੀਂ।
ਕਾਪਰ ਦੀ ਨਹੀਂ ਹੈ, ਸਾਈਡਾਂ ਹੀ ਆ, ਵਿੱਚ ਨਹੀਂ ਦਿਖਦੀ।
ਕਾਪਰ ਦੀ ਨਹੀਂ ਲੋੜ ਹੈਗੀ।
ਸਾਈਡਾਂ ਹੀ ਆ ਕਿਤੇ ਕਿਤੇ ਉਹ ਵੀ। ਹੁਣ ਹੋ ਜਾਵੇ ਵਧੀਆ।
ਇਹਦੇ ਨਾਲੋਂ ਆਹ ਜ਼ਿਆਦਾ ਪੱਕੀ ਵੀ ਲੱਗਦੀ, ਦੇਖ ਲੈ।
ਹੈ ਤਾਂ ਇਕੱਠੀ ਓ ਲੱਗੀ ਹੈ।
ਹੈ ਤਾਂ ਇਕੱਠੀ ਓ ਆ।
ਇਹਦਾ ਹੈਗਾ ਫਰਕ, 2 ਦਿਨ ਦਾ ਫਰਕ ਹੈ, ਇੱਕ ਦੋ ਦਿਨ ਦਾ ਬਸ। ਇੱਕ ਦੋ ਦਿਨ ਦਾ ਫਰਕ ਹੈ।
ਦੇਖ ਲੈ।
ਹਾਂ।
ਇੰਨੇ ਚ ਫਰਕ ਦਿਖਾਉਂਦੀ ਹੈ।
ਠੀਕ ਆ ਜੀਰੀ ਦਾ।
ਠੀਕ ਆ ਜੀਰੀ ਵਧੀਆ ਕਰਦੇ ਆ। ਚੱਲ ਲਿਆ ਰੋਪੜ ਤੇ।
ਲਿਆ, ਲਿਆ ਜਾ ਕੇ।
ਬਦਲਿਆ ਉਹਨੂੰ।
ਮੈਨੂੰ ਤਾਂ ਸਾਲੀ ਫੋਕ ਲੱਗੀ ਜਾਂਦੀ ਆ।
ਤੈਨੂੰ ਤਾਂ ਫੋਕ ਲੱਗਣੀ ਆ।
ਆ ਦੇਖ ਯਾਰ, ਆਹ ਅੱਖਾਂ ਨੂੰ ਐਨਕਾਂ ਲਵਾ ਦੇ ਇਹਦੀਆਂ ਨੂੰ।
ਆ ਦੇ ਦਾਣਾ ਦੱਬਦੇ ਆ ਜਦ ਉਰੇ ਆ ਉਰੇ ਆ।
ਹਲੇ ਬਣਨਾ ਉਹਨੇ।
ਹਲੇ ਬਣਦਾ ਹੀ ਬਣ ਗਿਆ ਦਾਣਾ। ਤੈਨੂੰ ਫੋਕ ਕਿੱਦਾਂ?
ਆ ਦੇ ਫੋਕਾ ਜੀ ਲੱਗਦਾ ਤੇ ਹੈ ਹੀ ਨਹੀਂ ਕੁਛ ਵਿੱਚ ਥੱਲੇ।
ਹਲੇ ਮਹੀਨਾ ਲੈਣਾ ਉਹਨੇ। ਉਹ ਕਿਤੇ ਹੁਣੀ ਆ ਜੂਗੀ ਉਹ।
ਵੀ ਤਾਂ ਇਹਨੇ ਕਿਆ ਬਣਨਾ?
ਹੁਣ ਟੇਢੀ ਹੋਈ ਮਹੀਨੇ ਨੂੰ, ਅੱਜ ਪਹਿਲੀ ਹੋਈ ਐ। ਅਗਲੀ ਮੇਰੇ ਨੂੰ ਮੂੰਹ ਕਰ।
ਅਗਲੀ ਪਹਿਲੀ ਤੱਕ ਆਉਣਾ ਇਹਨੇ।
ਅਗਲੀ ਪਹਿਲੀ ਨੂੰ ਮੰਡੀ ਖੁੱਲਣੀ ਐ। ਅੱਜ ਇਹ ਪਹਿਲੀ ਹੋਈ ਐ।
ਹਾਂ।
ਹੋ। ਅਗਲੀ ਪਹਿਲੀ ਨੂੰ ਮੰਡੀ ਖੁੱਲਣੀ ਐ ਜਾਂ।
ਉਹ ਵੀ ਖਬਰੇ ਕਿੰਨੀ ਕੁ ਹੜਤਾਲਾਂ ਹੋਣੀਆਂ ਹਲੇ।
ਅਜਾ ਵੀ ਸੈਲਰਾਂ ਨੇ ਵੀ ਕਰਨੀ, ਹੋਰ ਨੇ ਵੀ ਕਰਨੀ ਐ।
ਉਹ ਕਿਆ ਪਤਾ ਕਿੰਨੇ ਕਿੰਨੇ ਹੜਤਾਲਾਂ ਕਰਕੇ ਫੇਰ ਮੰਡੀ ਚੱਲਣੀ ਆ।
ਹਾਂ। ਹਾਂ।
ਤੂੰ ਕਹਿ ਵੀ ਪਹਿਲੀ ਦੇ ਬਾਅਦ ਹੀ ਪੱਕੇ ਇਹ।
ਇਹਦੇ ਮਾ ਪਟਾਸ ਹੁੰਦੀ ਵੀ ਐ। ਪਟਾਸ ਇਹ ਵੀ ਗੱਲ ਐ ਨਾਲ।
ਉਹ ਪਟਾਸ ਹਰੇਕ ਵੈਰਾਈਟੀ ਚ ਹੁੰਦੀ।
ਨਾ, ਨਾ, ਇਹਦੇ ਮਾ ਵੀ ਹੁੰਦੀ ਐ। ਜਿਹੜਾ ਕਹੀ ਜਾਂਦਾ ਵੀ ਥੱਲੇ ਪਟਾਸ ਲੱਗਦੀ, ਪਟਾਸ ਹੁੰਦੀ ਐ ਇਹਦੇ ਮਾ ਵੀ।
ਪਟਾਸ ਤਾਂ ਹਰੇਕ ਵੈਰਾਈਟੀ ਚ ਆਉਣੀ ਆ ਯਾਰ, ਬਿਨਾਂ ਪਟਾਸ ਤੇ ਵੀ ਕੋਈ ਵੈਰਾਈਟੀ ਹੁੰਦੀ ਆ?
26, 21, 21, 21 ਚਲੀਆਂ ਗਈਆਂ ਹੁਣ।
ਹਾਂ।
ਜਿਹੜੀਆਂ ਮਾ ਨਹੀਂ ਹੈਗੀ ਤੀ, ਠੋਸ ਦੀਆਂ ਹਨ। 201 ਆ, 201।
ਲੈ, ਲੈ, 201 ਵੀ ਮਸ਼ਹੂਰ ਕਰੀ ਵੀ ਇਹਨਾਂ ਨੇ। ਇੱਕ ਸਾਲ ਵੈਰਾਈਟੀ ਚੱਲੀ ਆ, 2 ਸਾਲ ਹੈ ਵਧੀਆ ਤੀ, ਚਲੋ। ਬਾਕੀ ਉਹਦਾ ਲੰਬਾ ਰਿਜ਼ਲਟ ਨਹੀਂ ਨਾ ਪਤਾ ਲੱਗਿਆ।
ਹੈਗੀ ਹਲਦੀ ਯਾਰ।
ਉਹ ਯਾਰ ਆਏਂ ਨਹੀਂ ਹੁੰਦੀ ਹੈਗੀ, ਇਹ ਤਾਂ ਮਾੜੀ ਜੀ ਨੂੰ ਰੌਲਾ ਪਾਈ ਜਾਂਦਾ। ਮੈਂ ਪਤਾ ਨਹੀਂ ਕਿੰਨੀ ਕੁ ਉਦੋਂ ਇਹਨੇ ਖੌਰੂ ਚੱਕਤਾ, ਕਾਪਰ ਲਿਆ, ਐਂ ਭੱਜਿਆ ਗਿਆ, ਕਹਿੰਦਾ ਹੁਣੀ ਜਾਣਾ, ਛੇਤੀ ਕਰਾਉਣੀ ਆ।
ਹੁਣ ਮੋੜ ਕੇ ਚੱਲੇ।
ਕਾਪਰ ਲੈ ਕੇ ਆਉਣੀ ਕਹਿੰਦਾ, ਮੈਂ ਚੱਲ ਭਾਈ, ਕਿਤੇ ਜ਼ਿਆਦਾ ਪੈ ਗਈ।
ਨਾਲੇ ਕਾਪਰ ਘਰਾਂ ਪਈ ਤੀ।
ਪੰਜ ਡੱਬੇ ਪਏ ਆ।
ਪੰਜ ਡੱਬੇ ਪਏ ਗਏ, ਕਹਿੰਦਾ ਗੰਨੇ ਦੇ ਪਏ, ਕਹਿੰਦਾ ਹੋਰ ਲਿਆਵਾਂ।
ਨਹੀਂ, ਉਹ ਕਹਿੰਦਾ ਡੇਟ ਐਕਸਪਾਇਰੀ ਹੋ ਗਈ ਉਹਨਾਂ ਦੀ। ਲੈ ਦੱਸ, ਮੈਂ ਪਿਛਲੇ ਸਾਲ ਦੇ ਲਿਆ ਕੇ ਐਕਸਪਾਇਰੀ ਕਰਤੇ।
ਗੰਨੇ ਪਰ ਲਿਆ ਤਾਂ ਕਰੀ ਨਹੀਂ ਹੋਈ।
ਉਹਨੂੰ ਕਿਆ ਹੋ ਗਿਆ ਇੱਕ ਸਾਲ ਬਾਅਦ?
ਗੰਨੇ ਪਰ ਕਰ ਦੇਣੀ ਉਹ।
ਬਸ ਫਿਰ।
ਨਹੀਂ, ਡੇਟ ਇਹਨੇ ਡੇਟ ਲਿਖਾਤੀ ਉਹਦੀ, 2 ਸਾਲ ਡੇਟ ਹੁੰਦੀ ਆ।
ਕਿੰਨੀ ਹੋ ਨਿਕਲੇ?
20 ਸਾਲ ਨਿਕਲ ਗਈ, 1.5 ਸਾਲ ਲੰਘ ਗਈ।
1.5 ਸਾਲ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਹੈਗੀ।
ਅੱਛਾ।
ਇਹਨੇ ਦੇਖੀ ਆ।
ਉਹ ਕੁਛ ਨਹੀਂ ਹੁੰਦਾ, ਵਿੱਚੇ ਪਾ ਦੇ ਸਾਲੀ ਨੂੰ ਉਹਨੂੰ ਵੀ। ਹੈ ਕਿ ਨਹੀਂ?
ਕਾਹਨੂੰ ਧਾਨਾਂ ਪਾ ਕਰਨੀ, ਗੰਨੇ ਪਾ ਕਰਦੀ। ਗੰਨਾ ਜਿੱਦਾਂ ਨਾ ਜਿਹੜਾ ਗੰਨਾ ਹੁੰਦਾ, ਇਹ ਥੋੜਾ ਜਿਹਾ ਠੋਸ ਹੁੰਦਾ।
ਆਹੋ, ਗੰਨੇ ਪਾ ਕਰ ਦਿੰਦੇ ਆ।
ਜਿਹੜੇ ਧਾਨ ਹੁੰਦੇ ਆ, ਇਹ ਥੋੜਾ ਜਿਹਾ ਫੇਰ ਵੀ ਨਾਜ਼ੁਕ ਹੁੰਦੀ ਚੀਜ਼, ਗੰਨਾ ਜ਼ਿਆਦਾ ਠੋਸ ਹੁੰਦਾ।
ਠੀਕ ਹੈ।
ਉਹ ਬਿੰਦਰ ਲੱਭੂ ਕੁਛ।
ਲੱਭੂਗਾ ਕੁਛ।
ਉਹ ਤਾਂ ਹੈ ਨਹੀਂ, ਮੈਂ ਕਹਿੰਦਾ ਤੇਲਾ।
ਤੇਲਾ ਦੇ ਵਿੱਚ ਜੇ ਆ, ਇਹਦੇ ਖੋਲ ਕੇ ਦੇਖ।
ਹੋਊ ਮਾੜਾ ਮੋਟਾ।
ਇੱਕ ਅੱਧਾ
ਪਾ ਦੇਣੀ ਬੰਦਰ ਵਿੱਚ ਹੁਣ ਪਾ ਦੇਣੀ ਯਾਰ।
ਉਹਦੇ ਵਿੱਚ ਦੇਖ ਖੋਲ ਕੇ।
ਹੁਣੀ ਸਾਲੀ ਚ ਪਾ ਦੇਣੀ ਬਸ। ਉਰੇ ਨਹੀਂ, ਹੋਰ ਪਾਸੇ ਹੋਊਗੀ ਕਿਧਰੇ। ਫਿਰ ਨਾ ਰਹੇ ਹੋਏ ਪੰਪ ਵਾਲੇ ਨੇ।
ਬਿੰਦਰ ਹੋਰ ਸਲਾਹ ਦਿੰਦਾ ਤਾ।
ਹਾਂ।
ਬਿੰਦਰ ਕਹਿੰਦਾ ਵੀ ਸਾਈਡਾਂ ਮਾਰ ਦੋ ਜਿੱਥੇ ਹੈਗੀ।
ਨਾ, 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 ਸਾਰੇ ਪਰ ਮਾਰਨੀ ਬਾਈ।
ਸਪਰੇ ਸਾਰੇ ਪੇ ਕਰਾ ਦੇਣੀ।
ਸਪਰੇ ਸਾਰੇ ਪਰੇ ਕਰਾਉਣੀ ਹੈ। ਇੱਕ ਵਾਰੀ ਸਰ ਜਾਣਾ ਹੁਣ, ਇਹਦੇ ਬਾਅਦ ਲੋੜ ਨਹੀਂ। ਸਾਰੇ ਪਰੇ ਕਰਾ ਦੇਣੀ ਹੁਣ। ਇੱਕ ਹੁਣ ਧੜਕੋ ਹੀ ਨਹੀਂ ਰੱਖਣੀ।
ਆਹ ਲਾਗ ਵਾਲੀ ਨਿਸਰਨੇ ਚ ਨਹੀਂ ਆਉਂਦੀ, ਦੇਖ ਲੈ।
ਆ ਫਸੇ ਭਾਈ ਡੱਕੇ ਯਾਰ।
ਨਾਲੇ ਤੇਤੇ ਪਹਿਲਾਂ ਦੀ ਲੱਗੀ ਵੀ ਆ ਇਹ।
ਹਾਂ। 5 ਦਿਨ।
ਉਹ ਵੀ ਥੋੜੀ ਆ, 5 ਦਿਨ।
ਫਸੇ ਪਈ ਆ ਜਾ।
ਉਹ ਕਿਹੜਾ ਨਿਕਲ ਨਹੀਂ ਰਹੀ, ਦੇਖ ਲੈ ਹਲੇ ਵੀ।
ਠੀਕ ਹੈ, ਦੇਖ ਲੈ, ਬੋਲੇ ਆਪਣੇ ਕਹਿ ਦਿਨ ਹੋ ਗਏ, ਲੈ। ਉੱਤੀ ਖੜੀ ਆ। ਪਾਣੀ ਵੀ ਲਾਤਾ, ਸਪਰੇ ਵੀ ਕਰ ਲਈ ਆ।
ਹੈਂ?
ਰੇਂਜ ਵੀ ਲਾ ਲਿਆ, ਸਪਰੇ ਵੀ ਕਰ ਲਈ ਆ। ਸਾਲੀ ਟਾਈਮ ਨਾਲ ਨਿਸਰੂਗੀ ਇਹ ਵੀ, ਅੜ ਕੇ ਨਿਸਰੂਗੀ ਇਹ।
ਹੁਣ ਤਾਂ ਯਾਰ ਪੂਛ ਵਾਲਾ ਕੰਮ ਗਿਆ, ਜਿਹੜਾ ਕਿ ਪੂਛਾਂ ਲਾਈ ਜਾਂਦੇ ਤੇ ਦੇਖੀ ਜਾਓ, ਦੇਖੀ ਜਾਓ।
ਹਾਂ।
ਹੁਣ ਤਾਂ ਅਗਲਾ ਕਹਿੰਦਾ ਆ ਲਾਓ, 60 ਦਿਨ ਚ ਨਿਸਰ ਆਉਂਦੀ ਆ।
ਹੋਰ। ਜਿਹਨੇ ਆਲੂ ਲਾਉਣੇ ਹੁੰਦੇ ਤਾਂ ਪੱਕ ਜਾਣੇ 15 ਦਿਨ ਥਾਈਂ। ਹੈਂ?
ਨਾ, ਨਾ, ਦਾਣਾ ਨਹੀਂ ਹੈਗਾ, ਖਾਲੀ ਆ। ਉਹ ਮੁੜੂਗੀ ਨਾ, ਟਾਈਮ ਕੇ ਲਈ ਆ ਯਾਰ ਕੋਈ ਵੀ।
ਆ ਦਾਣਾ ਦੇ ਬੰਦ ਆ।
ਅੱਛਾ, ਨਿਕਲਦੀ ਆ ਥੱਲੇ ਤੇ ਉਹ।
ਹਜੇ ਮਹੀਨਾ ਕਿਆ ਕਰੂੰਗੀ ਇਹ, ਜੇ ਹੁਣੀ ਪੱਕ ਗਈ।
ਆ ਲੈ, ਆ ਵੱਲ ਦੇਖਦਾ ਜੀ।
ਆ ਦੇਖ ਤਾਂ, ਆ ਲੈ। ਇਹ ਹਲੇ ਨਿਕਲਣੀ ਸ਼ੁਰੂ ਹੋਈ ਆ। ਇਹ ਫਿਰ ਵਿੱਚ ਹਰੇ ਦਾਣੇ ਦੇ ਇਹੀ ਦਿਖਾਉਂਦੀਆਂ ਹੁੰਦੀਆਂ।
ਚਿੜੀਆਂ ਜੀ ਫਿਰ ਲੱਗ ਗਈ ਉੱਪਰ ਕਿਤੇ ਕਿਤੇ ਚਿੜੀ।
ਉਹਦੇ ਕਰਕੇ ਘੁੰਮ
ਤੋਤਾ ਹੋਊਗਾ ਮਾੜਾ ਮੋਟਾ।
ਲਿਮਟਾ ਪਾ ਤਾਂ ਦੇਣੀ, ਤੋਤਾ ਗਿਆ, ਉਹਨੇ ਤਾਂ ਬੰਦਾ ਨਹੀਂ ਛੱਡਣਾ। ਲੜੂੰਗੀ, ਜਿਕਣਾ ਇਹ ਉਦਾਂ ਲੜੀ ਆ।
ਇਹਦੇ ਬਾਪੂ ਨੇ ਪੰਗਾ ਲੈ ਲਿਆ ਤਾਂ।
ਹਾਂ, ਇਹਦੇ ਬਾਪੂ ਦੇ ਵੀ।
ਉਹ ਭਈਏ ਤਾਂ ਹਿੱਲੇ ਵੇ ਬਾਈ, ਤੇਲ ਲਾ ਕੇ ਲੱਗਦੇ ਤਾਂ ਇਹਨਾਂ।
ਉਹ ਲਿਮਟਾ ਬਹੁਤ ਲੜਦੀ ਆ ਬਾਈ।
ਉਹਨਾਂ ਨੂੰ ਨਹੀਂ ਫਰਕ ਹੈਗਾ ਭਈਆਂ ਨੂੰ। ਇਹ ਤਾਂ ਤੇਲ
ਹੋਰ ਹੈ ਵੀ ਇਹ ਉਹਨੀ ਜੇ ਕੋਈ ਹੱਥ ਘੋਲੀ ਜਾਣੇ, ਉਹੀ ਹੱਥ ਲੱਗੀ ਗਏ ਮੂੰਹ ਨੂੰ।
ਉਹਦਾ ਜੇ ਹੁਣ ਮੂੰਹ ਇਹਨਾਂ ਠਾਠਾ ਠਾਈ ਮਾਰੇ, ਮੈਂ ਮੂੰਹ ਨੂੰ ਆਏ ਹੱਥ ਉਹ ਤਾਂ ਲੱਗ ਜਾਂਦਾ, ਪਰਨਾ ਕਦੇ ਕਿਧਰੇ ਪਾਸੇ ਨੂੰ ਆ ਗਿਆ, ਕਦੇ ਕਿਧਰੇ ਪਾਸੇ ਨੂੰ ਆ ਗਿਆ।
ਇਹਨੂੰ ਰਾਤ ਨੂੰ ਨੀਂਦ ਆ ਜਾਂਦੀ ਆ।
ਪਤਾ ਨਹੀਂ ਸਾਲੀ ਆਉਂਦੀ ਕਿ ਨਹੀਂ ਆਉਂਦੀ।
ਤੈਨੂੰ? ਆਈ 25 ਦਾ ਤਾਂ ਦਾਣੇ ਭੰਤੇ ਤੈਂ। ਇਹ ਮੇਰੀ ਗੱਲ ਸੁਣ ਲੈ।
ਦੱਬਦਾ ਨਹੀਂ ਹੈਗਾ।
ਹੁਣ ਜਿਹੜਾ ਤੂੰ ਦਾਣਾ ਦੱਬਤਾ, ਦੁੱਧ ਜਿਹਾ ਕੱਢਤਾ, ਉਹਦੀ ਡੋਡੀ ਓ ਬਣਨੀ ਆ, ਕੁੱਤ ਤਾਂ ਬਣਨਾ ਹੀ ਉਹਦਾ ਕੁੱਟੇ ਤੇ।
ਨਾ, ਦੱਬਦਾ ਨਹੀਂ ਮੈਂ, ਦੱਬ ਕੇ ਊਂ ਦੇਖਦਾ ਵੀ ਹੈ ਵਿੱਚ ਕੁਛ।
ਲੈ।
ਚੱਲ ਚੱਲੀਏ।
ਚੱਲ। 34.25 ਦੇਖੀਏ ਤੇਰੀ ਹੁਣ।
ਚਲਾ, ਚਲਾ।
ਚਲਾਓ।
ਆ ਕਿਆ ਕਰਿਆ ਤੈਂ? ਆ ਰੱਖ ਤੂੰ ਵਿੱਚ।
ਇਹਦੇ ਮਾ ਆ ਜਾਊਗਾ ਜਿੰਨਾ ਚੱਕਿਆ ਤੈਂ। ਆ ਰਹੂਗੀ।
ਉਹ ਦੇਖ।
ਬਸ ਲਿਫਾਫਾ ਦਵਾਂ।
ਬਸ
ਜੇ ਲਾਉਣੀ ਦੇਖ ਲੈ।
ਹੈਂ?
ਛਾਵਾਂ ਬਹੁਤ ਵਧੀਆ।
ਚੱਕੀਏ ਕਿਹੜੇ ਚਲੇ ਗਈ ਉਰੇ ਤੇ, ਫਿਰ ਵੀ ਹਾਂ। ਲਾਉਣੀ ਲਾ ਲਈ, ਲੈ ਆਹ ਦੇਖ।
ਫੜ ਲੈ ਇਹਨੂੰ, ਚੱਲ।
ਪਹਿਲੇ ਗਮਲਾ ਦੇ ਦਿੱਤਾ ਤੈਨੂੰ।
ਗਮਲੇ ਸਣੇ?
ਸਣੇ ਗਮਲਾ ਦੋ ਹੈ।
ਗਮਲਾ।
ਗਮਲੇ, ਉਹ ਲਫਾਫਾ ਹੈਗਾ?
ਗਮਲੇ ਦੇ ਲਓ।
ਲਿਫਾਫੇ ਤਾਂ ਦਵਾਈਆਂ ਵਾਲੇ ਪਏ ਆ।
ਮੋਟਰ ਪਰ ਲਾ ਦੂੰਗੇ ਦੂਈ ਪਰ।
ਇੱਕ ਨਹੀਂ ਲੈ ਜਾ ਬਸ, ਚੱਲ।
ਐ ਫੜ ਲੈ, ਲੈ।
ਚਲੇ ਜਾਣੀ ਆ, ਦੇਖ ਮਿੱਟੀ ਸਣੇ ਹੀ ਆ ਆਹ।
ਆਹੋ, ਠੀਕ ਹੈ।
ਹਾਂ।
ਆਹ ਹਲੇ ਤੇਰੀ ਸੁੱਕ ਕੇ ਚੱਲੂਗੀ, ਮੇਰੇ ਵਾਲੀ ਸਿੱਧੀ ਚੱਲੂਗੀ।
ਛਾਵਾਂ ਬਹੁਤ ਕੰਮ ਦੀ ਹੈ।
ਦੇਖਦੇ ਆ ਕਿਹੜਾ ਜਿੱਤਦਾ ਤੁਹਾਡੇ।
ਇਹ ਤੇ ਬਹੁਤ ਕੰਮ ਦੀ। ਅੱਛਾ, ਕਟਾਨੂ ਬਹੁਤ ਸੁੱਟੇ ਲਿਆ ਕਰੋ ਤੇ ਮੋਟਰ ਪਰ, ਸਾਲੇ ਜੰਮੇ ਹੀ ਨਹੀਂ।
ਮਾਂ ਦੀ ਕੁੱਖ ਥੱਲੇ।
ਹਾਂ, ਫਰਕ ਆ ਨਾ, ਨਿੱਘ ਹੁੰਦਾ ਹੀ ਆ ਮਾਂ ਦਾ।
ਉੱਪਰ ਨਿੱਘ ਆ ਮਾਂ ਉਹਦੀ ਜਨਮ।
ਉਹ ਵੀ ਦੇਖ ਜੀ ਖੜੀ ਗੋਲ ਛਤਰੀ ਵਾਲੀਆਂ।
ਨਹੀਂ ਨਹੀਂ, ਬਹੁਤ ਵਧੀਆ ਚੀਜ਼ ਆ ਇਹ।
ਹਾਂ। ਹੁਣ ਇਹਦਾ ਐ ਫਾਇਦਾ ਵੀ ਸਿਆਲ ਮੈਂ ਤੇ ਪੱਤਾ ਝੜ ਜਾਣਾ।
ਹਾਂ।
ਪੱਤਾ ਝੜ ਕੇ ਧੁੱਪ ਆ ਜਾਣੀ। ਫਿਰ ਉਹੀ ਮੈਂ ਇਹਦੀ ਛਾਵਾਂ ਰਹਿਣੀ ਹੈ। ਹੁਣ ਦੇਖ ਪੱਤਾ ਝੜਨ ਲੱਗ ਗਿਆ।
ਛਾਵਾਂ ਤਾਂ ਤੇ ਕਹੀ ਜੀ, ਜਿਵੇਂ ਸ਼ੈੱਡ ਹੁੰਦਾ।
ਪਰ ਆਏ ਆ ਫਿਰ।
ਬਹੁਤ ਛਾਵਾਂ ਗੂੜ੍ਹੀ ਹੁੰਦੀ ਸੀ।
ਰੜਕਾ ਰੋਜ਼ ਮੰਗਦੀ ਆ ਇਹ।
ਹਾਂ, ਇਹ ਹੈਗਾ।
ਰੜਕਾ ਰੋਜ਼ ਮੰਗਦੀ ਆ ਇਹ, ਵੀ ਥੱਲੇ ਮਾਰੋ ਰੜਕਾ।
ਰਹਿਣ ਦੇ, ਵਿੱਚ ਦਵਾਈ ਪਈ ਆ, ਇੱਕ ਨਹੀਂ ਫੜ ਲੈ ਜਾਣੀ ਹੱਥ 'ਚ।
ਉਹ ਇੱਕ ਨਹੀਂ ਚੱਲ ਜਾਣੀ ਯਾਰ ਪੰਪ ਤੈਨੂੰ।
ਦੇ ਕਿੱਥੇ ਸਿੱਟਿਆ? ਹਾਂ।
ਇੱਥੇ ਸਿੱਟ।
ਚੱਲ, ਇਹਨੂੰ ਫੜਾ ਦੇ, ਬਾਈ ਨੇ ਪਿੱਛੇ ਫੜ ਕੇ ਬਹਿ ਜਾਣਾ। ਨਹੀਂ ਤੂੰ ਬਹਿ ਜਾ ਪਿੱਛੇ, ਮੈਂ ਚਲਾ ਲੈਂਦਾ।
ਚਲਾਓ ਫਿਰ।
ਚੱਲ।
ਚੱਲ ਤੂੰ ਬਾਪੂ ਨਾਲ ਬੈਠ ਫਿਰ।
ਲੈ ਬਹਿ ਆ ਜਾ
ਮੈਂ Pamma Bai ਨਾਲ।
ਕੀ ਹੋ ਗਿਆ?
ਆ ਵਿੱਚ ਨੂੰ ਲੰਘ ਗਿਆ, ਪਤਾ ਨਹੀਂ ਕਿਆ ਲੰਘ ਗਿਆ।
ਡੰਗਰ ਲਖਿਆ ਵਾ।
ਡੰਗਰ ਆਇਆ ਵਾ ਕੋਈ।
ਹੈਨਾ? ਇੱਕ ਜਗ੍ਹਾ ਹੀ ਆ ਕਿ ਹੋਰ ਵੀ ਲੰਘ ਗਿਆ ਕਿਤੇ?
ਨਾ ਹੁਣ ਤੂੰ ਕਿਆ ਕਹਿੰਦਾ ਵੀ ਤੇ ਮੇੜੇ ਬੰਨੂਗਾ?
ਮੈਂ ਚੱਕ ਦਿੰਦਾ ਏ। ਲਾਈਨ ਜੀ ਆਏ ਉੱਪਰ ਨੂੰ ਬੰਨ੍ਹ ਦੇਣੀ ਆਏ ਥੋੜੀ ਥੋੜੀ।
ਤੁਸੀਂ ਜਿੱਦਣ ਦਰਖਤ ਪਟਾਏ ਆ, ਆਹ ਇੱਕ ਡੇਕ ਵਢਾ ਦੇਣੀ ਸੀ ਗੱਲ ਤੇ।
ਇਹਨੂੰ ਵੀ ਵਢਾ ਦੂੰਗਾ।
ਇੱਕ ਰੱਖ ਲਓ।
ਹਾਂ, ਸਿੱਧੀ ਰੱਖ ਲਓ, ਜਿਹੜੀ ਵਿੰਗੀ ਆ।
ਇਹ ਕੱਢ ਲਓ, ਉਹਦੀ ਛਤਰੀ ਬਣ ਜਾਊਗੀ ਐਨ।
ਹਾਂ।
ਦੇਖ ਜੀ ਇਹਦੀ ਕਿ ਛਤਰੀ ਬਣਨੀ।
ਮੈਂ ਫੇਰ ਵੀ ਜਾ ਮਾੜੀ ਮੋਟੀ ਛਾਵਾਂ।
ਆ ਨਾ ਉੱਪਰਲੀ ਸਿੱਧੀ ਆ, ਉਹ ਵਿੰਗੀ ਆ ਪਰਲੀ। ਸਮਝ ਗਿਆ?
ਜੀਰੀ ਤਾਂ ਠੀਕ ਹੈ ਵੀ।
ਜੀਰੀ ਇਹ ਵੀ ਠੀਕ ਹੈ, ਇਹਦੇ ਪਰ ਵੀ ਕਰਾ ਦੀ ਹੁਣ।
ਕਰਾ ਦੇਣੀ ਨਾਲ ਲੱਗਦੀ ਉਹ।
ਹੋਰ ਕਿਆ, ਘੜੀ ਘੜੀ ਤੇ।
ਕੱਲ ਨੂੰ ਇਹਦੇ ਪਰ ਵੀ ਕਰਾ ਦੇਣੀ ਬਸ। ਵਧੀਆ ਨਿਸਰ ਆਊਗੀ ਨਾਲੇ ਐਨ ਫਿਰ।
ਇਹ ਉਧਰਲੀ ਨਾਲੋਂ ਹਲੇ ਘੱਟ ਆ, ਮੈਂ ਕਹਿੰਦਾ ਤਕੜੀ।
ਨਹੀਂ।
ਹਾਂ।
ਜੀਰੀ ਇਹ ਵੀ ਤਕੜੀ ਆ।
ਹਲੇ ਥੋੜੀ ਨਿਸਰੀ ਨਹੀਂ ਹੈਗੀ ਪੂਰੀ, ਤਾਂ ਲੱਗਦੀ ਹੈ।
ਉਹ ਜੀਰੀ ਜ਼ਿਆਦਾ ਤਕੜੀ ਆ।
ਉਹ ਜ਼ਿਆਦਾ। ਚਲੋ, ਵੈਰਾਈਟੀ ਦਾ ਫਰਕ ਪੈ ਜੀ ਕਰਦਾ।
34 ਆ।
ਵੈਰਾਈਟੀ ਦਾ ਫਰਕ ਪੈ ਜੀ ਕਰਦਾ।
ਇਹ 34 ਆ, 468। ਇਹ ਨਿਸਰਨ ਲੱਗੀ ਆ ਹਲੇ। ਨਿਸਰਨ ਲੱਗੀ ਹਲੇ। ਆਹ ਦੇਖੋ। ਇਹਨੂੰ ਤਾਂ ਨਹੀਂ ਲੋੜ ਪਾਣੀ ਦੀ?
ਪਾਣੀ ਲਾਈ ਜਾਈਂ।
ਪਾਣੀ ਲੱਗ ਲੈਣੇ, ਦੋ ਦੋ ਪਾਣੀ ਲੱਗ ਲੈਣੇ।
ਛੱਡ ਛੱਡ ਕੇ ਐਂ ਥੋੜੀ ਭਰ ਕੇ ਨਾ ਖੜਾਈਂ ਹਲੇ। ਸਮਝ ਗਿਆ?
ਮੈਂ ਜਿਵੇਂ ਨਿਸਰਦੀ ਆ।
ਪਾਣੀ ਲਾਈ ਜਾ, ਸੁੱਕਾ ਥੋੜਾ ਰੱਖਣਾ।
ਇਹ ਪਰਸੋਂ ਭਰੇ ਖੜੇ ਤੇ ਐਨ।
ਮੀਂਹ ਪਿਆ ਪਰਸੋਂ ਹਲੇ। ਠੀਕ ਆ ਥੱਲੇ? ਮਾੜਾ ਇਹਨੂੰ ਫੋਲ ਕੇ ਦਿਖਾਓ ਡਾਕਟਰ ਨੂੰ।
ਲੈ।
ਆ ਜਾ ਉਰੇ ਨੂੰ ਡਾਕਟਰ।
ਬਿੰਦਰ ਨੂੰ ਦਿਖਾ।
ਡਾਕਟਰ ਦੇਖ ਤਾਂ ਥੱਲੇ।
ਮੈਨੂੰ ਸਾਲਾ ਦਿਖੇ ਨਹੀਂ ਹੈਗਾ, ਤੈਨੂੰ ਇਹ ਵੱਧ ਦਿਖਦਾ।
ਲੈ ਡਾਕਟਰ।
ਪਰਾਲੀ ਬਣ ਰਹੀ ਹੈ ਇਹਦੇ ਅਸਲ ਥੋੜੀ ਜਿਹੀ।
ਹਾਂ।
ਇਹ ਹਾਲ ਹੈ। ਸਪਰੇ ਕਰਾ ਦੀ ਇਹਦੇ ਪਰ ਵੀ।
ਕਰਾ ਦੇ।
ਹਨਾ?
ਹੂੰ। ਇਹ ਨਾ ਅਸਲ ਵਿੱਚ ਨਿਸਾਰੇ ਤੇ ਪਹਿਲਾਂ।
ਆ ਗਈ।
ਹਾਂ।
ਉਹ ਖਾਲ ਭਰ ਲੈਣੀ ਸੀ ਉੱਧਰ।
ਹਾਂ, ਜਾਂ ਭਰਿਓ ਜਾ ਕੇ ਜਾਨੂੰ ਉੱਧਰ ਫਿਰ ਦੇਖੂਗੇ।
ਸਾਰੇ ਤੇ ਪਹਿਲਾਂ ਹੀ ਸਪਰੇਅ ਹੋਈ ਇਹਦੇ ਪਰ ਤਾਂ।
ਉਹ ਨਹੀਂ, ਜਿਹੜੀ ਦੂਈ ਕਹਿੰਦਾ ਮੈਂ ਤੈਨੂੰ ਬੋਰਨ ਦੀ ਯਾਰ ਉਹਦੀ, ਤੇਰੀ ਪਟਾਸ ਦੀ, ਉਹ ਨਿਸਾਰੇ ਤੇ ਪਹਿਲਾਂ ਚਾਹੀਦੀ ਆ। ਲਾਈਟ ਆ ਗਈ, ਲਾਈਟ। ਆਊਗੀ ਅੱਜ। ਫੇਰ ਭੱਜ ਗਈ। ਆ ਜਾਣੀ ਫਿਰ। ਆ ਜਾਣੀ, ਆ ਜਾਣੀ। ਕੋਈ ਚੱਕਰ ਨਹੀਂ। ਜੀਰੀ ਦਾ ਵੀ ਠੀਕ ਆ, ਇਹ ਵੀ ਠੀਕ ਆ। ਇਹਨੂੰ ਵੀ ਮਰਾ ਦੇਣੀ ਸਪਰੇਅ ਨਾਲੇ ਹੁਣ ਫਿਰ।
ਮਾਰ ਦੇਣੀ ਗੈਲੇ।
ਹਾਂ।
ਗੈਲੇ ਮਾਰ ਦੇਣੀ।
ਉਹੀ ਤਾਂ ਚੱਕਰ ਆ।
ਜੀਰੀ ਦਾ ਵੀ ਕੰਮ ਦੀ ਆ। ਖਾਲ ਕਿੱਕਣਾ ਖਾਲ?
ਤੇ ਥੋਥੀ ਉਹ ਹੈ।
ਲੈ, ਉਹ ਹੱਲੇ ਤਾਂ ਹੈ, ਥੋਥੀ ਓ ਰਹਿਣੀ ਆ।
ਯੂਨੀਵਰਸਿਟੀ ਮੈਂ ਛੱਡ ਕੇ ਆਵੇ ਇਹਨੂੰ।
ਯੂਨੀਵਰਸਿਟੀ ਵਾਲਿਆਂ ਨੇ ਕਟਾ ਕੀ ਕਰਕੇ ਭੇਜਣਾ ਇਹਦੀ ਮੇਲੇ ਪਰ ਤੇ, ਐਤਕੀ ਮੇਲਾ ਵੀ ਗੇਤਾ ਹੋ ਗਿਆ। 14-15 ਦਾ ਹੀ ਆ ਖਬਰੇ। ਖਾਲ ਤਾਂ ਇੱਕ ਨੰਬਰ ਆ, ਹੁਣ ਤੂੰ ਕਿੱਧਰ ਨੂੰ ਚੱਲਿਆ? ਲੈ, ਲੈ।
ਸਪਰੇਅ ਕਰੀ ਦੀ ਇਹਦੇ ਪਰ।
ਪਰਾਂ ਮਾਰ ਕੇ ਆਉਂਦਾ ਅੱਜ।
ਵਧੀਆ ਭਾਈ।
ਖਾਲ ਭਰਨੀ ਤਾਂ ਨਹੀਂ।
ਭੱਜ ਤਾਂ ਗਈ ਫੇਰ।
ਹਲੀ ਫੇਰ ਰੱਖ ਫੇਰ ਆ ਗਈ ਤੀ ਹੁਣ।
ਅੱਛਾ, ਆਊਗੀ ਫਿਰ। ਹੈ ਪੰਮੇ? ਵਧੀਆ ਜੀਰੀਆਂ ਇੱਥੇ ਵੱਧ ਝਾੜ ਦੇਣ।
ਸਭ ਦੀਆਂ ਜੀਰੀਆਂ ਵਧੀਆ।
ਆ ਗਈ ਫੇਰ।
ਦੋ ਦੋ ਤਿੰਨ ਤਿੰਨ ਟਰਾਲੇ ਭਰਨ ਸਭ ਦੇ। ਮੈਨੂੰ ਵੀ
ਦੇਖ ਲੈ, ਆ ਜਾ। ਇੱਥੇ ਤੇ ਲੱਗਦਾ ਜ਼ਿਮੀਂਦਾਰ ਦਾ ਪਤਾ।
ਹਾਂ।
ਪਰਾਂ ਵੀ ਦਿਖਾ ਦਿੰਦਾ।
ਪਰਾਂ ਵੀ ਦਿਖਾ ਦਿੰਦਾ।
ਕਿੱਧਰ ਹੈ?
ਉਧਰ।
ਉੱਧਰ ਵੀ ਦਿਖਾ ਦਿੰਦਾ।
ਉਧਰ ਚੱਲ ਥੋੜਾ ਡੱਕੇ ਦੋ ਦੋ ਕਾ।
ਤਾਂ ਦੋ ਦੋ ਡੱਕੇ ਆ।
ਇੱਧਰ ਜ਼ਿਆਦਾ ਹੈ।
ਇੱਧਰ ਜ਼ਿਆਦਾ ਹੈ। ਇੱਧਰ ਤਾਂ ਰੜੀ ਕਰੀ ਪਈ ਦੇਖ। ਉੱਧਰ ਤਾਂ ਕੁਝ ਨਹੀਂ ਹੈਗਾ ਕੱਖ ਉਹ।
ਨਾ, ਨਾ, ਕੁਛ ਨਹੀਂ ਹੈਗਾ।
ਉਹ ਕੱਖ ਕਿਆ, ਉਹ ਸਪਰੇਅ ਹੁਣ ਪਾਣੀ ਲਾਉ ਕਰਨੀ ਤੀ, ਵੈਸੇ ਕਰਕੇ ਨਹੀਂ ਕਰੀ। ਪਾਣੀ ਦੀ ਭਰਨੀ ਪੈਣੀ ਨਾ ਖਾਲ। ਰੜੀ ਪਈ ਦੇਖ ਲੈ।
ਚਲੋ ਠੀਕ ਆ।
ਹੈਂ? ਲੈ, ਦੇਖ ਤਾਂ ਪਈ ਐ।
ਐ ਸਾਫ।
ਗੰਜੇ ਸਰ ਵਰਗੀ।
ਸਾਰ ਦੀ ਹੈ।
ਨਾ, ਜੀਰੀ ਠੀਕ ਆ ਸਾਰੀ ਉਹ।
ਹਾਂ। ਹਾਂ ਵੀ ਜੀਰੀ ਦੇਖ ਲੈ, ਮਾੜਾ ਹੀ ਨਹੀਂ ਹੈਗੀ।
ਸਾਰੀ ਉਰੇ 34.25 ਓ ਆ।
ਹਾਂ।
ਇੱਕੋ ਵੀ ਸਾਰਾ ਹੀ।
ਬੀਜਾਂ ਦਾ ਪਤਾ ਇਹਨੂੰ ਐ।
5 ਕਿੱਲੇ 34.25 ਦੇ। ਹੁਣ ਤੂੰ ਕਿਆ ਕਹੂੰਗਾ, ਆਹ ਜੀਰੀ ਦੇਖ ਲੈ, ਆਹ ਜੀਰੀ ਜ਼ਿਆਦਾ ਨਿਸਰੀ ਵੀ ਆ, ਆਹ ਹਲੇ ਨਿਸਰ ਰਿਹਾ।
ਇੱਥੇ ਪਾਣੀ ਜ਼ਿਆਦਾ ਖੜਦਾ।
ਜਿੱਥੇ ਪਾਣੀ ਜ਼ਿਆਦਾ ਖੜਦਾ, ਉਹਨੇ ਲੇਟ ਨਿਸਰਨਾ।
ਮੈਥੇ ਪੁੱਛ। ਅੱਛਾ। ਪਾਣੀ ਜ਼ਿਆਦਾ ਖੜਦਾ ਉਰੇ।
ਜਿਹੜੀ ਜੀਰੀ 'ਚ ਪਾਣੀ ਵੱਧ ਖੜ ਗਿਆ 10 ਦਿਨ ਵੀ, ਉਹਨੇ ਲੇਟ ਨਿਸਰਨਾ।
ਪਾਣੀ ਜ਼ਿਆਦਾ ਖੜਦਾ ਉਰੇ ਥੋੜਾ ਜਿਹਾ। ਉਹ ਆਪੇ ਸਾਲੇ ਹੌਲੀ ਹੁੰਦਾ ਉਹ।
ਮੇਰੇ ਉੱਪਰ ਵਾਲੀ ਖੱਤੀ ਤੇ ਪਾਣੀ ਖੜੇ ਹੀ ਨਹੀਂ।
ਉਹਨੇ ਛੇਤੀ ਨਿਸਰਨਾ।
ਹਾਂ, ਨਿਸਰੇ ਆ ਨਾ।
ਇੱਕ ਹੋਰ ਦੇਖ ਲਈ, ਉਹਨੂੰ ਬਿਮਾਰੀ ਵੀ ਨਹੀਂ ਪੈਣੀ।
ਹੋਰ?
ਇਹ ਤਾਂ ਹੈਗਾ ਫਰਕ।
ਠੀਕ ਹੈ।
ਵੀ ਸਪਰੇਅ ਲਿਆਉਣੀ।
ਜੀਰੀ ਕੰਮ ਦੀ ਆ।
ਹਾਂ, ਹਾਂ, ਜੀਰੀ ਇੱਕ ਨੰਬਰ।
ਚੱਲ ਫਿਰ, ਚੱਲ। ਸਪਰੇਅ ਫੜ ਲੈ ਜਾ ਕੇ।
ਜਾ, ਕਰਦੇ ਫਿਰ ਅੱਜ। ਲੈ ਵੀ ਇੱਧਰ ਬਿੰਦਰ ਦੇ ਧਾਨਾਂ ਕੋਲ ਆ ਕੇ ਦੇਖ ਕੇ ਗੰਨਾ ਬਿੰਦਰ ਦਾ। ਜੱਗੇ ਵਾਲਾ ਗੰਨਾ ਦੇਖਣ ਲੱਗੇ ਆ ਹੁਣ ਵੀ ਕਿਆ ਕਹਿੰਦਾ ਇਹ। ਜੱਗਾ ਕਈ ਦਿਨ ਦਾ ਕਹੀ ਜਾਂਦਾ ਵੀ ਆ ਕੇ ਪਿਲੇ ਪੈਂਦੇ ਪਿਲੇ। ਆਈ ਨਹੀਂ ਹੁੰਦਾ ਉਰੇ। ਇੱਕ ਤਾਂ ਜੂੰ ਫਿਰਦੀ ਆ ਪਹਿਲਾਂ ਹੀ। ਮਾਈਟ। ਟੌਪ ਬੋਰਰ ਤਾਂ ਦਿਖਦਾ ਨਹੀਂ ਯਾਰ।
ਟੌਪ ਬੋਰਰ ਨਹੀਂ ਹੈਗਾ ਇਹ ਨਾ, ਇਹਦੀ ਜੂਨ ਹੀ ਜਿਹੜੀ ਆਹ ਏ, ਜੂਨ ਹੀ ਇਹਨੂੰ ਜ਼ਿਆਦਾ ਨੁਕਸਾਨ ਕਰਤਾ।
ਅੱਛਾ।
ਆਹ ਦੇਖ ਫਿਰਦੀ, ਆਹ ਦੇਖ। ਹਾਂ, ਉਹਨੇ ਜ਼ਿਆਦਾ ਨੁਕਸਾਨ ਕਰਤਾ ਇਹਨੂੰ। ਕਿਉਂਕਿ ਜਿਹੜੀ ਟੌਪ ਬੋਰਰ ਆ, ਟੌਪ ਬੋਰਰ ਦੀ ਸੁੰਡੀ ਬਣਦੀ ਆ, ਤਾਂ ਟੌਪ ਬੋਰਰ ਵੀ ਹੈਗਾ ਬਾਈ ਆਹ ਵਿੱਚ।
ਹੈਗਾ?
ਕਾਫੀ ਪੀਲਾ ਕਰਤਾ ਗੰਨਾ ਇਹਦਾ।
ਬਹੁਤ ਨੁਕਸਾਨ ਖਾਸਾ ਕਰਿਆ।
ਪਰ ਇਹ ਆ ਵੀ ਗਰੋਥ ਰੋਕ ਦਿੰਦਾ, ਕਹਿੰਦਾ ਤਾਂ ਕੁਝ ਨਹੀਂ ਹੈਗਾ ਇੰਨਾ। ਜਿੱਥੇ ਗੰਨਾ ਹੈਗਾ ਉੱਥੇ ਹੀ ਰੋਕ ਦੇਣਾ ਇਹਨੇ ਬਸ।
ਹਾਂ।
ਨਾ ਵਧਣਾ ਉਹਨੇ, ਨਾ ਘਟਣਾ, ਟੌਪ ਬੋਰਰ ਆ। ਇਹਦੇ ਵਿੱਚ ਗਾਹਾਂ ਜਾ ਕੇ ਸੁੰਡੀ ਲੱਭਣੀ ਆਪਾਂ ਨੂੰ, ਦੇਖ ਲੈ। ਇਹੀ ਜੀ ਕਮਾਲ ਦੀ ਚੀਜ਼ ਆ ਇਹ। ਹੁਣ ਇਹ ਸਪਰੇਅ ਵੀ ਨਹੀਂ ਹੋਣੀ।
ਇਹਨੂੰ ਪਹਿਲੀ ਵਾਰੀ ਵੀ।
ਹਾਂ, ਡਰ ਤਾਂ ਨਹੀਂ।
ਉਹ ਛਿੱਲ ਕੇ ਦੇਖਦਾ ਤੱਕ।
ਹੋਊਗੀ ਇਹਦੇ ਵਿੱਚ ਗਾਹਾਂ, ਆਹ ਦੇਖ ਖਤਮ ਕਰਤਾ।
ਇੰਨੇ ਕੁ ਰਹਿ ਗਏ ਇਹ।
ਬਸ ਇੰਨਾ ਕੁ ਰਹਿ ਜਾਣਾ ਇਹਨੇ।
1.5-2 ਫੁੱਟ ਦਾ ਹੀ ਰਹਿ ਗਿਆ।
ਆਹ ਚੱਕਰ ਹੈ ਇਹਨੂੰ। ਹੁਣ ਇਹਨੂੰ ਸਪਰੇਅ ਵੀ ਨਹੀਂ ਕਰ ਸਕਦੇ। ਜੇ ਇਹਨੂੰ ਸਪਰੇਅ ਕਰਦੇ ਆ, ਗਿਰਨੇ ਕਰਕੇ ਸਪਰੇਅ ਵੀ ਨਹੀਂ ਨਹੀਂ ਤਾਂ ਇਲਾਜ ਤਾਂ ਹੈਗਾ ਤਾਂ ਇਹਦੀ ਸਪਰੇਅ ਤਾਂ ਹੋ ਜਾਂਦੀ ਆ, ਕਈ ਸਪਰੇਹਾਂ ਹੈਗੀਆਂ ਵਧੀਆ ਆਉਂਦੀਆਂ, ਪਰ ਆਹ ਵੀ ਉਹ ਵੀ ਖੜੇ ਗੰਨੇ ਨੂੰ ਹੋਣੀ ਆ।
ਸਪਰੇਅ ਵੜਨੀ ਹੋਣਾ ਵਿੱਚ।
ਗਿਰੇ ਵੇ ਗੰਨੇ ਨੂੰ ਉਹਨੇ ਵੀ ਨਹੀਂ ਹੋਣਾ ਹੈਗਾ।
ਉਹ ਵੀ ਕਿਤੇ ਮੇੜੇ ਵੀ ਡਬਲ ਬੰਨ ਹੋ ਜਾਣਾ।
ਨਹੀਂ ਚਲੋ, ਸਿੰਗਲ ਮੇੜੇ ਨੂੰ ਵੀ ਹੋ ਜਾਂਦੀ ਆ, ਖੜੇ ਨੂੰ ਆ।
ਤੁਰਨੇ ਨੂੰ ਵੀ ਸੌਖਾ ਹੋ
ਉਹ ਤੇਰੇ ਨਹੀਂ ਹੈਗੀ ਲਾਗ, ਬਚਿਆ ਵਾ ਤੇਰੇ ਵਾਲਾ।
ਹਾਂ, ਇਹਦਾ ਫਰਕ ਹੈ ਹਰੇ।
ਇਹ ਥੋੜਾ ਜਿਹਾ ਮੈਂ ਦੇਖਿਆ ਵੀ ਸੋਕਾ ਵੀ ਜਿਹੜੇ ਲੱਗ ਜਾਵੇ ਨਾ, ਸੋਕਾ ਵੀ ਕੰਮ ਖਰਾਬ ਕਰਦਾ।
ਇਹ ਵੀ ਹੈ।
ਇਹ ਵੀ ਫਰਕ ਹੈਗਾ ਜਿਹੜੇ ਖੇਤ ਨੂੰ ਸੋਕਾ ਲੱਗ ਗਿਆ।
ਇਹ ਪੰਮੇ ਇੱਕ ਹੋਰ ਹੋਇਆ ਏ, ਇਹ ਜਿੱਦੇ ਆਪਣਾ ਜੀਰੀ ਲਾਉਣ ਲੱਗੇ ਆ ਆਪਾਂ, ਜਦ ਤੇ ਜੱਗੇ ਨੇ ਪਾਣੀ ਨੀ ਲਾਇਆ ਇਹਨੂੰ ਕੋਈ, ਗੰਨੇ ਨੂੰ। ਮੈਂ ਤਿੰਨ ਖਮਣੀ ਚਾਰ ਪਾਣੀ ਲਾਤੇ।
ਇਹ ਚੀਜ਼ ਦਾ ਫਰਕ ਹੈਗਾ ਪਾਣੀ ਦਾ, ਕਿਉਂਕਿ ਸੁੰਡੀ ਜਾਂ ਸੋਕਾ ਏ, ਤਾਂ ਸੋਕੇ 'ਚ ਸੁੰਡੀ ਜ਼ਿਆਦਾ ਪੈਣੀ ਓ ਪੈਣੀ ਆ। ਸੋਕੇ 'ਚ ਬਹੁਤਾ ਸੋਕਾ ਵੀ ਖਰਾਬ ਕਰਦਾ।
ਹੁਣ ਆਹ ਗੰਨਾ ਖਮਣੀ ਖਾਲ ਕਰਕੇ ਲਾ ਗਈ, ਇਹਨੂੰ ਪਾਣੀ ਮਿਲੀ ਗਿਆ ਸਲਾਬ।
ਇਹਨੂੰ ਫਰਕ ਆ।
ਇਹ ਜਮਾ ਹੀ ਨਹੀਂ ਹੈਗੇ ਲੈ, ਹਰੇ ਪਏ ਆ ਜਮਾ ਹੀ ਲੈ।
ਇਹਨੂੰ ਫਰਕ ਆ। ਮਤਲਬ ਉਹੀ ਗੱਲ ਕਰਦਾ ਵੀ ਸੋਕਾ ਵੀ ਖਰਾਬ ਕਰਦਾ ਇਹਨੂੰ। ਚਲੋ ਚਲੀਏ ਫਿਰ। ਮਿਲੋ ਜੀ ਭੋਲੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਫਿਰ?
ਬਸ ਠੀਕ ਠਾਕ ਹੈ।
ਮੌਸਮ ਪੱਛੋਂ ਨੇ ਠੰਡਾ ਕਰਿਆ ਪਿਆ।
ਹਾਂ, ਜੀਰੀ ਨੂੰ ਪਾਣੀ ਲਾਉਣਾ ਪੈਣਾ ਯਾਰ, ਸੁੱਕੀ ਪਈ ਹੈ ਜਮੀ।
ਨਹੀਂ ਯਾਰ।
ਸੁੱਕੀ ਪਈ ਹੈ।
ਕਾਹਨੂੰ ਤਾਂ ਮੇਤੇ ਬਾਅਦ ਤਾਂ ਪਾਣੀ ਲਾਇਆ।
ਲਾਇਆ ਤਾਂ ਜਾ ਕੇ ਦੇਖੀ ਹੁਣ।
ਮੀਂਹ ਪੈ ਲਿਆ।
ਮੀਂਹ ਵੀ ਪੈ ਲਿਆ, ਮੈਂ ਤਾਂ ਆਪ ਐ ਉਹ ਨਹੀਂ, ਪਾਣੀ ਲਾਇਆ ਹੀ ਨਹੀਂ।
ਪਾਣੀ ਥੋੜਾ ਰੱਖ। ਸੀਤ ਬਲਾਈਟ ਬਿਮਾਰੀ ਨਹੀਂ ਕੋਈ ਪਊਗੀ।
ਹਾਂ।
ਜੇ ਪਾਣੀ ਨਾਰਮਲ ਰਹੂਗਾ। ਜੇ ਪਾਣੀ ਜ਼ਿਆਦਾ ਲਾਉਂਗੇ ਤਾਂ ਬਿਮਾਰੀ ਦੀ
ਜਮੇ ਸੁੱਕਾ ਪਿਆ ਐਨ। ਇੱਕ ਤਾਂ ਲਾਉਣਾ ਪੈਣਾ ਹਾਲੇ, ਜਾਣੀ ਇੱਕ ਦੋ ਦਿਨ ਲਖਾ ਦੇਣਾ, ਸੁੱਕ ਜਾਣ ਦੇ, ਕੁਛ ਨਹੀਂ ਵਿਗੜਦਾ।
ਨਾ ਨਾ, ਕੁਛ ਨਹੀਂ ਵਿਗੜਦਾ ਹੈਗਾ।
ਹਾਂ।
ਉਹੀ ਚੱਕਰ ਆ।
ਕਿਉਂਕਿ ਜਿੰਨਾ ਪਾਣੀ ਆ, ਉਨੀ ਉੱਲੀ ਨਾਲ ਬਿਮਾਰੀਆਂ।
ਉਹ ਤਾਂ ਹੈ ਉਹ।
ਹੁਣ ਹਰਸ਼ਵੀਰ ਦੇ ਥੋੜੀ ਜਿਹੀ ਡੋਡੀ ਪਈ ਵੀ ਤੀ, ਅੱਜ ਦੇਖ ਕੇ ਆਏ ਤੇ।
ਹਾਂ।
ਹੁਣ ਕਾਪਰ ਦੀ ਸਪਰੇਅ ਕਰਾਉਣ ਲੱਗਿਆ ਵਾ ਇੱਕ ਹੋਰ ਮਿਕਸ ਕਰਕੇ ਵਿੱਚ, ਨਵੀਂ ਆਈ ਕਾਪਰ ਚਲੇਟਡ ਕੋਈ।
ਅੱਛਾ।
ਉਹਦੀ ਡੋਡੀ ਤੇ।
ਮੈਂ ਵੀ ਦੇਖਣੀ ਆ ਕਮਾਲ ਪਰ ਪਈ ਹੋਈ।
ਕਿਉਂਕਿ ਪਾਣੀ ਗੈਲੇ ਪੈਂਦੀ ਜ਼ਿਆਦਾ।
ਪਾਣੀ ਉੱਥੇ ਉੱਥੇ ਤਾਂ ਪਾਣੀ ਹੋਊਗਾ।
ਜਿੱਥੇ ਸਲਾਬ ਆ। ਉਹੀ ਤਾਂ ਚੱਕਰ ਆ। ਤੇ ਹਜੇ ਤੂੰ ਕਹਿੰਦਾ ਵੀ ਮੈਂ ਪਾਣੀ ਲਾਉਣਾ।
ਨਾ, ਉਹ ਜਾਣੀ ਸੁੱਕਾ ਪਿਆ, ਊਂ ਗੱਲ ਕਰਦਾ, ਮੈਂ ਕਿਹਾ ਚੱਲ ਸਾਰੇ ਜੇ
ਮਾੜਾ ਜਿਹਾ ਦੇਖ, ਉਹਨਾਂ ਦੇ ਉੱਤੇ ਤੇੜਾਂ ਪਾਟ ਗਈਆਂ ਉਹਨਾਂ ਦੇ ਤਾਂ। ਡਾਕਰ ਆ ਨਾ, ਉਹਨਾਂ ਨੇ ਤੇੜਾਂ ਪਾੜਤੀਆਂ। ਹੁਣ ਉਹ ਪਾਣੀ ਲਾ ਦਿੰਦੇ, ਪਾਣੀ ਖੜਦਾ ਹੀ ਨਹੀਂ ਉੱਥੇ। ਖੜਨਾ ਤਾਂ ਆਪਣੇ ਵੀ ਨਹੀਂ ਹੈਗਾ ਹੁਣ।
ਪਾਣੀ ਤਾਂ ਸੁੱਕਾ ਹੈ, ਉੱਧਰ ਹੀ ਆ ਬਸ ਕਮਾਲ ਪਰ ਉੱਧਰ।
ਉੱਥੇ ਕੱਢ ਤਾਂ ਦਿੱਤਾ ਤਾ।
ਕੱਢ ਤਾਂ ਦਿੱਤਾ ਤਾ ਪਾਣੀ, ਮੈਂ ਕੱਲ ਦੇਖਿਆ ਤਾ, ਪਰਸੋਂ ਪਤਾ ਨਹੀਂ ਕੱਲ ਚੱਲਦਾ ਤਾ।
ਨਹੀਂ, ਉਹ ਤਾਂ ਚੱਲਦਾ ਹਲੇ ਵੀ।
ਪਰਲੇ ਮੇਰੇ ਵਾਲਾ।
ਗੰਨੇ 'ਚ ਵੀ ਚੱਲਦਾ ਹਲੇ।
ਗੰਨੇ ਦਾ ਨਹੀਂ ਮੈਂ ਦੇਖਿਆ, ਗੰਨੇ ਦਾ ਜਾਂ ਘੱਟ ਹੋਊਗਾ, ਪਰਲਾ ਚੱਲਦਾ ਤਾ ਸਾਰਾ ਖਾਸਾ।
ਪਾਣੀ ਸਾਰੇ ਪਾਸੇ ਹੀ ਚੱਲਦਾ, ਚੋਈ ਕਰਕੇ ਕਿੰਨਾ ਕੁ ਮੀਂਹ ਪਿਆ ਨਾਲੇ ਦੇਖ ਲੈ।
ਹਾਂ।
ਆਹੀ ਚੱਕਰ ਆ।
ਪਹਿਲਾਂ ਸਪਰੇਅ ਕਰਵਾਤੀ ਸੀ ਉਦੋਂ।
ਸਪਰੇਅ ਤਾਂ ਉਦੋਂ ਕਰਾਤੀ ਸੀ ਤੈਂ। ਮੈਂ ਤਾਂ ਇੱਕ ਹੋਰ ਲਿਆਇਆ ਕੱਲ ਪਰਸੋਂ ਨੂੰ, ਇੱਕ ਹੋਰ ਕਰਾ ਦੇਣੀ ਹੁਣ।
ਉਹੀ ਉਹ?
ਨਾ, ਹੋਰ ਲਿਆਇਆ ਹੁਣ।
ਹਾਂ, ਡੋਡੀ ਡੂਡੀ ਦੀ ਲੈ ਆਉਣਾ।
ਆਹੋ, ਆਹੀ ਫੰਗੀਸਾਈਡ ਹੈ। ਕਿਉਂਕਿ ਮੇਰੇ ਪਾਣੀ ਖੜਾ ਹੈ ਨਾ ਚੋਈ 'ਚ।
ਚੱਲ ਜਿੱਦਾਂ ਕਰਾਉਣੀ ਦੱਸ ਦੀਂ, ਮੈਂ ਵੀ।
ਨਹੀਂ, ਤੂੰ ਅਟ ਕੇ ਕਰਾਈ, ਤੈਂ ਲੇਟ ਕਰਾਈ।
ਉੱਧਰ, ਉੱਧਰ।
ਹਾਂ, ਉੱਧਰ ਕਰਾ, 15 ਦਿਨ ਦਾ ਫਰਕ ਚਾਹੀਦਾ ਘੱਟੋ ਘੱਟ।
15 ਦਿਨ ਤਾਂ ਹੋਏ ਗਏ ਹੋਣੇ ਆ।
ਮੇਤੇ ਬਾਅਦ ਕਰਾਈ ਉੱਧਰ ਵੀ ਤੈਂ?
ਹਾਂ।
ਤੇ ਹਜੇ ਮੇਰੇ 11 ਦਿਨ ਹੋਏ ਅੱਜ।
ਤੇਤੇ ਬਾਅਦ।
ਫਿਰ?
ਮੈਂ ਕਹਿੰਦਾ ਤੇਤੇ ਖਾਣੀ ਪੈਣੀ।
ਨਾ, ਨਾ, ਮੇਤੇ ਬਾਅਦ ਕਰਾਈ ਤੈਂ। ਮੇਰੇ 11 ਦਿਨ ਹੋਏ ਆ ਹਲੇ। ਤੇ ਮੈਂ ਹਜੇ 4 ਕੁ ਦਿਨ ਹੋਰ ਕੱਢਣੇ, 15 ਦਿਨ ਬਾਅਦ ਕਰਾਉਂਗਾ। ਘੱਟੋ ਘੱਟ ਕਿਸੇ ਵੀ ਦਵਾਈ ਦਾ 15-20 ਦਿਨ ਤਾਂ ਅਸਰ ਰਹਿੰਦਾ ਏ।
ਉਹ ਇਹ ਤਾਂ ਹੈ।
ਹਾਂ, ਇਹ ਤਾਂ ਹੈ ਨਹੀਂ ਵੀ ਅੱਜ ਕਰੀ ਆਪਾਂ ਹਫ਼ਤੇ ਬਾਅਦ ਫੇਰ ਕਰ ਦਈਏ। 15 ਦਿਨ ਕੱਢ ਲੈਣੇ ਹਲੇ। ਉਹ ਮੈਂ ਲਿਆਇਆ ਤਾਂ ਉਦਣ ਗਿਆ ਤਾਂ ਮੈਂ ਚੱਲ ਬਾਰ-ਬਾਰ ਜਾਣੇ ਨਾਲੋਂ ਆਏ ਆ ਵੀ ਜਿੱਦਣ 15-18 ਦਿਨ ਹੋ ਗਏ, ਉਦਣ ਕਰ ਦੇਣੀ।
ਦੂੰਗਾ। ਦੇਖਦਾ ਡੋਡੀ ਡੂਡੀ ਦੇਖ ਕੇ ਆਉਣਾ ਅੱਜ।
ਚਲੋ 26 ਦੇਖੀਏ ਤਾਂ ਕਿਆ ਕਹਿੰਦੀ ਆ।
26। ਚੱਲ ਦੇਖ ਲਾ, ਦੇਖ ਲਾ, ਆ ਜਾ ਤੈਨੂੰ ਦਿਖਾਵਾਂ ਵਿੱਚ ਦੇ। ਚੱਲ ਕੱਲ ਨੂੰ ਦੇਖਦਾ, ਲਾਉਣਾ ਕਰਦਾ। ਗਿੱਲੀ ਜੀ ਕਰਨੀ ਪੈਣੀ, ਹੁਣ ਤਾਂ ਕੋਈ ਚੱਕਰ ਨਹੀਂ, ਜੇ ਨਾ ਵੀ ਕਰਾਂ ਤਾਂ ਵੀ ਲੰਘ ਜੇ ਦੋ ਚਾਰ ਦਿਨ। ਐ ਤਾਂ ਕੋਈ ਚੱਕਰ ਨਹੀਂ ਹੈਗਾ। ਆ ਦੇਖ ਲੈ ਬਾਸਮਤੀ।
ਬਿਨਾਂ ਪਾਣੀ ਤੇ ਕਰਤੀ ਆ ਮੈਂ ਸਾਹਿਬ ਨੇ।
ਗੌਰ ਨਹੀਂ ਨਾ ਕਰਦਾ, ਇੰਨਾ ਕਰਦਾ, ਇੰਨਾ ਪਾਣੀ ਲਾਉਂਦਾ ਉਹ।
ਜਾਂ ਖਾਣ ਵਾਸਤੇ ਹੋ ਜਾਣੀ ਉਹਦੇ।
ਲੈ, ਸੁੱਕਾ ਪਿਆ ਸਾਰੇ ਕੋ ਤੇੜਾਂ ਪੱਟੀਆਂ। ਆ ਜਾ, ਆ ਦੇ ਲੈ। ਆ ਦੇ।
ਨਾ, ਨਾ, ਠੀਕ ਆ।
ਤੇੜਾਂ ਬੜੀਆਂ ਹੋਈਆਂ ਹੈ।
ਠੀਕ ਆ।
ਪਾਣੀ ਇੱਕ ਵਾਰੀ ਘੁਮਾਉਣਾ ਪੈਣਾ ਇਹਨਾਂ ਨੂੰ, ਲਾਈਟ ਦਾ ਨਹੀਂ ਪਤਾ। ਉਹ ਉੱਚੀ ਨੀਵੀਂ ਕਾਹਦੇ ਆ ਉਹਦੇ?
ਕਿੱਥੇ?
ਉਹ ਸਾਹਮਣੇ।
ਉਹ ਇੱਕ ਨਹੀਂ ਨਿਸਰਦੀ ਆ ਹਾਈਬ੍ਰਿਡ।
ਹਾਂ ਹਾਂ।
ਉਹ ਹਾਈਬ੍ਰਿਡ ਸਾਰੀ ਨੂੰ ਪ੍ਰੋਬਲਮ ਆ।
ਅੱਛਾ।
ਸਪਰੇਅ ਕਰ ਤਾਂ ਦਿੱਤੀ ਉਹਦੇ ਨਾਲ, ਹਲੇ ਵੀ ਪੱਤਾ ਲਪੇਟ ਸੁੰਡੀ ਹੋਊਗੀ।
ਆਹੋ, ਉਦੋਂ ਸਪਰੇਅ ਸੁੰਡੀ ਦੀ ਕਰੀਏ।
ਹੁਣ ਨਾ ਜਿਹੜਾ ਅਸਰ ਹੋਇਆ ਉਹ ਦਿਖੀ ਜਾਣਾ, ਚਿੱਟੇ ਡੱਕੇ ਤੈਨੂੰ ਦਿਖੀ ਹੋ ਜਾਣੇ।
ਪਰਸੋਂ ਚੌਥੇ ਹੀ ਕਰੀਏ।
ਆਹੋ, ਜਿਹੜੇ ਚਿੱਟੇ ਜਿਹੇ ਡੱਕੇ ਆ ਇਹ ਤੈਨੂੰ ਹੁਣ ਮੁੰਜਰਾਂ, ਇਹ ਦਿਖੀ ਹੋ ਜਾਣੀ ਆ ਹਲੇ ਹਫਤਾ।
ਆਹੋ।
ਕਿਉਂਕਿ ਹੁਣ ਸੁੰਡੀ ਨੇ ਅਸਰ ਕਰਿਆ ਵਾ ਤਾਂ ਹਜੇ ਰਹਿਣਾ ਹੀ ਆ। ਆਹ ਚੱਕਰ ਆ।
ਗੰਨਾ ਬਣਾਵਾਂ ਕਿ ਰਹਿਣ ਦੇਵਾਂ?
ਗੰਨਾ ਬਣਾ ਲਈਂ ਹਲੇ, ਰੁਕ ਜਾ ਦੂਈ ਵਾਰੀ, ਹਲੇ ਦੂਈ ਵਾਰ ਤਾਂ ਅਸੀਂ ਨਹੀਂ ਬਣਾਇਆ ਹੈਗਾ। ਤੇਰੇ ਨਾਲੋਂ ਕਿਤੇ ਬੜਾ ਗੰਨਾ ਮੇਰਾ।
ਬਣਾਇਆ ਨਹੀਂ ਤਾਂ ਉਦਾਂ?
ਉਹੀ ਮੇੜਾ ਬਣਾਇਆ ਮੈਂ, ਦੋ ਇਕੱਠੇ ਨਹੀਂ ਨਾ ਕਰਾਏ ਮੈਂ।
ਆਹ, ਉੱਕਣੇ ਹੀ ਮੈਂ ਬਣਾ ਦੇਣਾ ਬਸ।
ਨਾ, ਹੁਣ ਮੈਂ ਦੋ ਇਕੱਠੇ ਕਰਾਉਣੇ ਹਫ਼ਤੇ ਕੁ ਤੱਕ। ਕਰਾ ਦੇਣੇ ਦੋ ਇਕੱਠੇ 5-7 ਦਿਨ ਤੱਕ।
ਆਹੋ, ਫੇਰ ਐਵੇਂ ਸਾਲਾ ਗਿਰੀ ਜਾਂਦਾ, ਹੋਰ ਤਾਂ ਕੁਛ ਨਹੀਂ।
ਆਹੀ ਚੱਕਰ ਆ। ਹਾਂ। ਕਿਉਂਕਿ ਦੋ ਮੇੜੇ ਇਕੱਠੇ ਹੋ ਜੂਗੇ ਤਾਂ ਥੋੜਾ ਜਿਹਾ ਸਪੋਰਟ ਰਹਿੰਦੀ ਆ। ਕਰਾਉਂਗਾ ਹਲੇ 5-7 ਦਿਨ ਤੱਕ, ਹਾਂ। ਹੋਰ ਲੰਘ ਜਾਵੇ, ਕਿਉਂਕਿ ਹਲੇ ਉਹਦਾ ਹੀ ਮੇੜਿਆਂ ਦਾ ਅਸਰ ਹੈਗਾ ਜਿਹੜੇ ਬੰਨੇ ਪਏ ਆ।
ਉਹਨੂੰ ਤਾਂ ਲੋੜ ਹੀ ਨਹੀਂ, ਉਹ ਤਾਂ ਇੱਕਣੇ ਛੱਡ ਦੇਣਾ ਮੈਂ।
ਉਹ ਤਾਂ ਰਹਿਣ ਦੀਂ, ਉਹ ਤਾਂ ਨਾਲੇ ਮੂਢਾ ਜਿਹੜਾ ਮਤਲਬ ਪਹਿਲਾਂ ਮੂਢਾ ਗੇਰਨਾ ਏ, ਹਾਂ। ਉਹਨੂੰ ਤਾਂ ਬਣਾਉਣ ਦੀ ਲੋੜ ਹੀ ਨਹੀਂ। ਉਹ ਤਾਂ ਮਹੀਨੇ ਤੱਕ ਮਿੱਲ ਚੱਲ ਪੈਣਾ, 1.5 ਮਹੀਨੇ ਤੱਕ। ਹਾਂ। ਜੇ ਗਿਰ ਵੀ ਗਿਆ, ਮਹੀਨਾ ਗਿਰਿਆ ਰਹੂਗਾ, ਉਹਤੇ ਬਾਅਦ ਮਿੱਲ ਨੇ ਆਪੇ ਚੱਕ ਜਾਣਾ।
ਹਾਂ, ਇਕੱਠੇ।
ਜਿਹੜਾ ਰੱਖਣਾ ਜਨਵਰੀ ਫਰਵਰੀ ਚ ਵੱਢ ਹੋਣਾ ਹੈ, ਹਾਂ। ਉਹਦੀ ਥੋੜੀ ਜਿਹੀ ਗੌਰ ਕਰਨੀ ਪੈਣੀ ਹੈ।
ਆਹੀ ਬਸ।
ਹਾਂ, ਕਿਉਂਕਿ ਇਹ ਲੇਟ ਵੱਢ ਹੋਣੇ ਨਾ ਆਪਣੇ, ਹਾਂ। ਫੇਰ ਉਹਦੇ ਕਰਕੇ ਬਈ ਗਿਰੇ ਕੇ ਖਰਾਬ ਨਾ ਹੋਵੇ ਚੂਹਾ। ਹਾਂ। ਇੱਕ ਉੱਥੇ ਆਪਣਾ ਚੂਹਾ ਵੀ ਹੈ ਨਹੀਂ ਚੋਈ ਕਰਕੇ ਥੱਲੇ।
ਆਹੋ, ਇਹ ਤਾਂ ਹੈ।
ਉੱਪਰ ਚੂਹਾ, ਥੱਲੇ ਨਹੀਂ ਚੂਹਾ ਹੈਗਾ, ਨੀਵੀਂ ਜਗ੍ਹਾ 'ਚ, ਕਿਉਂਕਿ ਪਾਣੀ ਚੱਲਦਾ ਉੱਥੇ, ਪਾਣੀ ਤਾਂ ਚੱਲਦਾ, ਚੂਹਾ ਕਿਆ ਕਰੂ ਵਿਚਾਰਾ? ਚੂਹਾ ਤਾਂ ਆਪ ਮੇੜੇ ਵਿੱਚ ਚੜ੍ਹੀ ਬੈਠਾ ਹੋਣਾ।
ਉਹਦੇ ਵੀ ਮੈਂ ਕਹਿੰਦਾ 95 ਬੀਜ ਦੇਵਾਂ, ਪਪੂਲਰ ਵਾਲੇ ਵੀ।
ਪਹਿਲਾਂ ਪਪੂਲਰ ਤਾਂ ਪਟਾ, ਫੇਰ ਦੇਖਦੇ ਆ।
ਉਹ ਤਾਂ 4 ਦਿਨ ਮਾਰਨੇ ਮੈਂ ਪਟਾ ਕੇ, ਉੱਤੇ ਕਿਹੜਾ ਟਾਈਮ ਪਿਆ ਬਹੁਤ।
95 ਤਾਂ ਬਥੇਰਾ ਬੀਜ ਖੜਾ, 95 ਬੀਜ ਲਈਂ।
ਉਹੀ ਸਲਾਹ ਬਣਦੀ ਵੀ ਚੱਲ ਨਵਾਂ ਬੀਜ ਹੋਊਗਾ, ਨਹੀਂ ਤਾਂ ਫਿਰ ਉਹ 18 ਹੀ ਬੀਜ ਦੇਣਾ।
ਸਾਲੇ ਐਤਕੀਂ ਸਾਰੇ ਬੀਜ ਢਾਹ ਲਏ ਟੌਪ ਬੋਰਰ ਬਿਮਾਰੀ ਨੇ, ਦੇਖ ਲੈ, ਸੁੰਡੀ ਨੇ, ਥ੍ਰਿਪਸ ਜੀ ਨੇ, ਸਾਰੀਆਂ ਨੇ ਮਿਲ ਕੇ ਨਾ, ਹਾਂ। ਸਾਰੇ ਬੀਜ ਢਾਹ ਲਏ। ਜੱਗੇ ਬਾਹਮਣ ਦੇ ਉੱਥੇ ਮੰਡ 'ਚ, ਹਾਂ। ਬਹੁਤ ਗੰਨਾ ਖਰਾਬ ਹੋਇਆ ਵਾ।
ਕਿਹੜਾ ਉਹ?
18, 33 ਲੈ ਕੇ ਬੀਜਿਆ ਵਾ ਨਾ।
ਉਹਦੇ ਜਿਹੜਾ ਘਰ ਦੇ ਮੂਹਰੇ ਬਹੁਤ ਵਧੀਆ ਗੰਨਾ।
ਉੱਥੇ ਠੀਕ ਆ, ਉਹਦੇ ਲਾਗ ਬਿੰਦਰ ਦਾ ਠੀਕ ਆ।
ਅੱਛਾ, ਜਿੱਥੇ ਉਹ ਬਾਜਰਾ ਉੱਥੇ ਵੀ ਬਹੁਤ ਵਧੀਆ ਗੰਨਾ ਹੈ।
ਬਿੰਦਰ ਦਾ ਠੀਕ ਆ, ਲਾਗ ਬਿੰਦਰ ਦਾ ਏ, ਬਿੰਦਰ ਦੇ ਫਰਕ ਆ ਵਧੀਆ, ਇਹਦੇ ਕਾਫੀ ਪੈ ਗਈ ਬਿਮਾਰੀ। ਅਸਲ 'ਚ ਸੋਕਾ ਵੀ ਥੋੜਾ ਜਿਹਾ ਪਾਉਂਦਾ।
ਹਾਂ, ਐ ਨਾ ਉਹ ਮੇਰਾ ਸੁੱਕ ਸੁੱਕ ਕੇ ਤਾਂ ਦੇਖਿਆ ਹੀ, ਜਮੇ ਸੁੱਕ ਸੁੱਕ ਕੇ।
ਜਿਹੜੀ ਸੁੰਡੀ ਆ ਨਾ, ਹਾਂ। ਇਹ ਸੋਕੇ ਗੈਲ ਵੀ ਪੈਂਦੀ ਆ। ਟੌਪ ਬੋਰਰ ਦੀ ਵੀ ਇੱਕ ਸੁੰਡੀ ਉਹ ਆ।
ਆਹੋ, ਇਹ ਤਾਂ ਹੈ।
ਉਹ ਥੋੜੀ ਐਂ ਆ ਵੀ ਸਰਕਲ ਕਿਆ ਬਣਦੀ ਆ।
ਐ ਨਾ ਹੁਣ ਓਸ ਜੀ ਵੀ ਪੈਣ ਲੱਗ ਗਈ ਸਵੇਰੀਓਂ।
ਨਾ, ਹੁਣ ਤਾਂ ਮੌਸਮ ਦਾ ਬਹੁਤ ਫਰਕ।
ਬਹੁਤ ਫਰਕ ਪੈ ਗਿਆ, ਸਵੇਰੀਓਂ ਪੂਰੀ ਉਹ ਹੋਣ ਲੱਗ ਗਈ।
ਚਲੋ, ਚੱਲੀਏ ਫਿਰ।
ਹਾਂ, ਜਾਂਦੇ।
ਚਲੋ ਠੀਕ ਆ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।